ਤੁਸੀਂ ਵੇਖ ਰਹੇ ਹੋ Bakhtaur Dhillon YouTube channel ਤੇ Facebook page. ਮੈਂ ਪਰਮਿੰਦਰਜੀਤ ਸਿੰਘ, ਮੇਰੇ ਨਾਲ ਬਖਤੌਰ ਸਿੰਘ ਢਿੱਲੋਂ ਜੀ। ਰੋਜ਼ ਦੀ ਤਰ੍ਹਾਂ ਆਪਾਂ ਖਬਰਾਂ ਚੋਂ ਖਬਰ ਲੈ ਕੇ ਪ੍ਰੋਗਰਾਮ ਇਸ ਵੇਲੇ ਹਾਜ਼ਰ ਹੁੰਨੇ ਆ। ਅੱਗੇ ਆਪਾਂ ਗੱਲਬਾਤ ਕਰਦੇ ਹਾਂ ਢਿੱਲੋਂ ਸਾਹਿਬ ਨਾਲ ਤੇ ਫਤਿਹ ਦੀ ਪਾਉਂਦੇ ਹਾਂ ਸਾਂਝ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਪਹਿਲੀ ਖਬਰ ਲੈਂਦੇ ਹਾਂ ਜੀ ਆਪਾਂ, ਸੁਮੇਧ ਸਿੰਘ ਸੈਣੀ ਨਾਲ ਜੁੜੀ ਹੋਈ ਹੈ। ਸੁਮੇਧ ਸਿੰਘ ਸੈਣੀ ਨੂੰ ਵਿਜੀਲੈਂਸ ਨੇ ਕਲੀਨ ਚਿੱਟ ਦਿੱਤੀ ਹੈ ਜੀ। ਉਹ ਕੀ ਹੈ ਮਾਮਲਾ, ਕੀ ਗੱਲਬਾਤ ਆ, ਉਹ ਸਾਡੇ ਜਿਹੜੇ ਸਰੋਤੇ ਆ, ਦਰਸ਼ਕ ਆ, ਸੁਣਨ ਵਾਲੇ, ਉਹਨਾਂ ਨੂੰ ਵਿਸ਼ਲੇਸ਼ਣ ਕਰੋ ਖਬਰ ਦਾ ਜੀ।
ਅਸਲ ਦੇ ਵਿੱਚ ਜਦੋਂ ਪਰਵਿੰਦਰ ਆਪਾਂ ਸੁਮੇਧ ਸਿੰਘ ਸੈਣੀ ਦੀ ਗੱਲ ਕਰਦੇ ਹਾਂ, ਸੁਮੇਧ ਸਿੰਘ ਸੈਣੀ ਕੋਈ ਸਧਾਰਨ ਵਿਅਕਤੀ ਨਹੀਂ।
ਜੀ। ਜੀ।
ਉਹ ਪੰਜਾਬ ਦਾ ਵਿਜੀਲੈਂਸ ਬਿਊਰੋ ਦਾ ਵੀ ਚੀਫ ਡਾਇਰੈਕਟਰ ਰਿਹਾ ਤੇ ਵਿਜੀਲੈਂਸ ਤੋਂ ਬਾਅਦ ਫਿਰ ਉਹ ਬੰਦਾ ਪੰਜਾਬ ਦਾ ਡੀਜੀਪੀ ਰਿਹਾ।
ਜੀ ਜੀ, ਠੀਕ ਹੈ ਜੀ।
ਵਿਵਾਦ ਉਹਦੇ ਨਾਲ ਬਹੁਤ ਜੁੜੇ ਹੋਏ ਹੈ।
ਠੀਕ ਹੈ ਜੀ।
ਡੇ 1 ਤੋਂ ਜਦੋਂ ਉਹਨੇ ਸਰਵਿਸ ਜੁਆਇਨ ਕੀਤੀ ਸੀ ਬਤੌਰ ਏਐਸਪੀ ਅੰਮ੍ਰਿਤਸਰ ਤੋਂ, ਉਦੋਂ ਵੀ ਉਹਦਾ ਪੱਤਰਕਾਰਾਂ ਨਾਲ ਪੇਚਾ ਪੈ ਗਿਆ ਸੀ।
ਠੀਕ ਹੈ ਜੀ।
ਪੱਤਰਕਾਰ ਨਾਲ ਉਹਦੀ ਤੂੰ ਤੂੰ ਮੈਂ ਮੈਂ ਵੀ ਹੋ ਗਈ ਤੇ ਥੱਪੜੋ ਥੱਪੜੀ ਵੀ ਹੋ ਗਈ ਸੀ।
ਠੀਕ ਹੈ ਜੀ।
ਮੇਰੇ ਖਿਆਲ ਮੁਤਾਬਕ ਉਸ ਜਿਹੜਾ ਉਹ ਪੱਤਰਕਾਰ ਹੈ ਉਹਦਾ ਨਾਂ ਜੇ ਮੈਂ ਭੁੱਲਦਾ ਨਹੀਂ ਤਾਂ ਮੈਨੂੰ ਲੱਗਦਾ ਕੋਈ ਸੱਗੂ ਸੀ।
ਜੀ, ਠੀਕ ਹੈ ਜੀ, ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਦਾ, ਤੇ ਜਿਹੜੇ ਅਖਬਾਰ 'ਚ ਤੁਸੀਂ ਕੰਮ ਕਰਦੇ ਹੋ ਉਸੇ 'ਚ ਹੀ ਉਹ ਕੰਮ ਕਰਦਾ ਸੀ।
ਅੱਛਾ,
ਬੰਦਾ ਬੜਾ ਘੈਂਟ ਸੀ ਤੇ ਉਹਦੇ ਨਾਲ ਪੇਚਾ ਪੈ ਗਿਆ ਸੀ ਤੇ ਉਦੋਂ ਬੜੀ ਚਰਚਾ ਹੋਈ ਸੀ ਅਖਬਾਰਾਂ ਦੇ ਵਿੱਚ, ਮੇਰੇ ਯਾਦ ਆ ਉਹ ਸਾਰੀਆਂ ਖਬਰਾਂ।
ਜੀ। ਠੀਕ ਹੈ ਜੀ।
ਉਹ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਤੌਰ ਐਸਪੀ, ਫਿਰ ਐਸਪੀ, ਐਸਐਸਪੀ ਉਹ ਤਾਇਨਾਤ ਰਹੇ।
ਜੀ। ਜੀ। ਜੀ।
ਉਦੋਂ ਵੀ ਜਿੱਥੇ ਵੀ ਕਿਤੇ ਗਏ ਆ ਉੱਥੇ ਕੋਈ ਨਾ ਕੋਈ ਪੰਗਾ ਹੀ ਸੇੜ ਹੈ।
ਪੰਗੇ ਛੇੜੇ।
ਬਠਿੰਡੇ ਦੇ ਵਿੱਚ ਵੀ ਥੋੜੇ ਸਮੇਂ ਲਈ ਉਹ ਇੱਥੇ ਆਏ ਸੀ।
ਠੀਕ ਹੈ ਜੀ।
ਪਹਿਲਾ ਪੇਚਾ ਉਹਨਾਂ ਦਾ ਪਿਆ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਨਾਲ, ਕਿਉਂਕਿ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਜਿਹੜੀ ਅਕਾਲੀ ਦਲ ਅੰਮ੍ਰਿਤਸਰ ਹੈ, ਉਹਦੇ ਜ਼ਿਲ੍ਹਾ ਪ੍ਰਧਾਨ ਹੁੰਦੇ ਸੀ ਸਰਦਾਰ ਲੱਖਾ ਸਿੰਘ।
ਠੀਕ ਹੈ ਜੀ। ਠੀਕ ਹੈ ਜੀ।
ਪੁੱਚੋ ਵਾਲੇ।
ਪੁੱਚੋ ਵਾਲੇ। ਠੀਕ ਹੈ, ਠੀਕ ਹੈ ਜੀ।
ਲੱਖਾ ਸਿੰਘ ਦੇ ਘਰ ਵੱਜੀ ਸੀ ਰੇਡ।
ਠੀਕ ਹੈ ਜੀ।
ਤੇ ਉਹ ਰੇਡ ਦੇ ਵਿੱਚੋਂ ਕੁਝ ਪੈਸਾ ਵਗੈਰਾ ਮਿਲ ਗਿਆ ਸੀ, ਕੋਈ ਵੈਪਨ ਮਿਲ ਗਿਆ ਸੀ।
ਜੀ।
ਉਹਨਾਂ ਨੇ ਉਹਨੂੰ ਚੁੱਕ ਲਿਆ ਉੱਥੇ ਤੇ ਗ੍ਰਿਫਤਾਰ ਕਰ ਲਿਆ ਸੀ।
ਜੀ।
ਤੇ ਇਨ ਦੀ ਮੀਨ ਟਾਈਮ ਜਿਹੜੀ ਹੈਗੀ ਹੈ ਮਾਨ ਸਾਹਿਬ ਦੀ ਇੱਥੇ ਸੀ ਹਾਜੀ ਰਤਨ ਦੇ ਵਿੱਚ ਮੀਟਿੰਗ ਇੱਕ।
ਠੀਕ ਹੈ ਜੀ।
ਤੇ ਮੀਟਿੰਗ ਦੇ ਵਿੱਚ ਜਦੋਂ ਉਹਨਾਂ ਨੇ ਪੁੱਛਿਆ ਵੀ ਆਪਣੇ ਪ੍ਰਧਾਨ ਨਹੀਂ ਆਏ, ਉਹ ਕਹਿੰਦਾ ਜੀ ਪ੍ਰਧਾਨ ਨੂੰ ਤਾਂ ਪੁਲਿਸ ਚੁੱਕ ਕੇ ਲੈ ਗਈ।
ਪੁਲਿਸ ਲੈ ਗਈ।
ਉਸ ਦਿਨ ਗਵਰਨਰ ਇੱਥੇ ਆਇਆ ਹੋਇਆ ਸੀ।
ਠੀਕ ਹੈ ਜੀ।
ਪਹਿਲਾਂ ਗਵਰਨਰ ਇੱਕ ਦਿਨ ਪਹਿਲਾਂ ਇੱਥੇ ਸੀ ਤੇ ਅਗਲੇ ਦਿਨ ਗਵਰਨਰ ਚਲਾ ਗਿਆ ਸੀ ਮਾਨਸਾ। ਸੁਮੇਧ ਸਿੰਘ ਸੈਣੀ ਗਵਰਨਰ ਦੇ ਨਾਲ, ਕਿਉਂਕਿ ਉਦੋਂ ਮਾਨਸਾ ਵੀ ਬਠਿੰਡੇ ਜ਼ਿਲ੍ਹੇ ਦਾ ਹਿੱਸਾ ਹੁੰਦਾ ਸੀ, ਇਹ ਉੱਥੇ ਚਲੇ ਗਏ ਸੀ।
ਠੀਕ ਹੈ। ਠੀਕ ਹੈ ਜੀ।
ਤੇ ਉੱਥੋਂ ਆ ਕੇ ਜਦੋਂ ਦੇਖਿਆ ਤਾਂ ਸਿਮਰਜੀਤ ਸਿੰਘ ਮਾਨ ਆਪਣੇ ਸਾਥੀਆਂ ਨੂੰ ਲੈ ਕੇ ਐਸਐਸਪੀ ਦੀ ਰਿਹਾਇਸ਼ ਦੇ ਬਾਹਰ ਬਹਿ ਗਏ ਸੀ, ਧਰਨੇ ਤੇ ਬਹਿ ਗਏ ਸੀ।
ਬਾਹਰ ਬਹਿ ਗਏ, ਧਰਨਾ ਲਾ ਕੇ। ਠੀਕ ਹੈ ਜੀ।
ਉਹਨੇ ਡਿਪਟੀ ਕਮਿਸ਼ਨਰ ਦਰਬਾਰਾ ਸਿੰਘ ਗੁਰੂ ਹੁੰਦੇ ਸੀ, ਸੈਣੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਉਠਾਓ, ਇਹ ਮੇਰੇ ਘਰ ਦੇ ਸਾਹਮਣੇ ਬੈਠੇ ਆ ਬਿਲਕੁਲ, ਜੇ ਇਹਨਾਂ ਨੇ ਘਿਰਾਓ ਕਰਨਾ ਤਾਂ ਮੇਰੇ ਦਫ਼ਤਰ ਦਾ ਕਰ ਲੈਣ।
ਜੀ।
ਪਰ ਉਹਨਾਂ ਦੀ ਗੱਲ ਸਿਰੇ ਨਾ ਚੜੀ।
ਜੀ।
ਬਾਬਾ ਸੁੱਚਾ ਸਿੰਘ ਮਲੌਆ ਉਸ ਵੇਲੇ ਪਾਰਲੀਮੈਂਟ ਦੇ ਮੈਂਬਰ ਬਠਿੰਡਾ ਤੋਂ ਹੁੰਦੇ ਸੀ।
ਮੈਂਬਰ ਸੀ ਜੀ।
ਤੇ ਜਦੋਂ ਦਰਬਾਰਾ ਸਿੰਘ ਗੁਰੂ ਨੇ ਦੇਖਿਆ ਕਿ ਗੜਬੜ ਤਾਂ ਹੋਊਗੀ, ਮੈਂ ਸਾਹਮਣੇ ਖੜਾ ਸੀ, ਮੈਂ ਆਪਣੇ ਜਿੱਧਰ ਟਿਕਾਣਾ ਸੀ ਬੋਰਡ ਦੇ ਥੱਲੇ, ਮੈਂ ਉੱਥੇ ਖੜੋਤਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਨੇ ਦੇਖਿਆ ਵੀ ਗੜਬੜ ਹੋਊਗੀ।
ਠੀਕ ਹੈ ਜੀ।
ਉਹ ਬਾਬਾ ਸੁੱਚਾ ਸਿੰਘ ਨੂੰ ਬਹੁਤ ਕਹਿੰਦੇ ਵੀ ਬਾਬਾ ਜੀ ਆਓ, ਤੁਹਾਡੇ ਨਾਲ ਗੱਲ ਕਰਨੀ ਹੈ, ਤੇ ਉਹ ਆਪਦੀ ਕੋਠੀ ਲੈ ਗਏ। ਇਨ ਦੀ ਮੀਨ ਟਾਈਮ ਕੀ ਹੋਇਆ ਜੀ, ਫਿਰ ਉੱਥੇ ਮਤਲਬ ਬਹੁਤ ਭਿਆਨਕ ਲਾਠੀ ਚਾਰਜ ਹੋਇਆ ਸੀ ਔਰ ਉਹਦੇ ਵਿੱਚ ਸਿਮਰਜੀਤ ਸਿੰਘ ਮਾਨ ਨੂੰ ਕੁਝ ਸੱਟਾਂ ਵੀ ਲੱਗੀਆਂ ਸੀ।
ਅੱਛਾ ਜੀ।
ਤੇ ਬਾਅਦ ਦੇ ਵਿੱਚ ਫਿਰ ਸਿਮਰਨਜੀਤ ਸਿੰਘ ਮਾਨ ਨੂੰ ਇੱਥੋਂ ਭੇਜਤਾ ਸੀ ਚੰਡੀਗੜ੍ਹ ਉਹਨਾਂ ਦੀ ਭੈਣ ਦੇ ਘਰ।
ਠੀਕ ਹੈ ਜੀ।
ਉੱਥੇ ਉਹਨਾਂ ਦਾ ਟ੍ਰੀਟਮੈਂਟ ਕਰਵਾਇਆ ਸੀ ਤੇ ਉਹਨਾਂ ਦਾ ਟ੍ਰੀਟਮੈਂਟ ਕਰਵਾਉਣ ਵੇਲੇ ਉਹਨਾਂ ਦਾ ਕਰੀਬੀ ਰਿਸ਼ਤੇਦਾਰ ਡਿੰਪੀ ਚੰਦਭਾਨ ਨਾਲ ਸੀ।
ਠੀਕ ਹੈ ਜੀ। ਚੰਦਭਾਨ।
ਬਹੁਤ ਸਾਰੇ ਲੋਕ ਜਦੋਂ ਡਿੰਪੀ ਚੰਦਭਾਨ ਦੀ ਗੱਲ ਕਰਦੇ ਨੇ ਵੀ ਉਹ ਗੈਂਗਸਟਰ ਬਣਿਆ ਕਿਵੇਂ, ਇਹ ਇੱਕ ਵੱਖਰੀ ਕਹਾਣੀ ਹੈ ਵੀ ਉਹ ਕਿਵੇਂ ਬਣਿਆ।
ਕਿਵੇਂ ਬਣਿਆ, ਬਾਣੀ ਪਤਾ ਇਹ ਤੇ ਵੀ ਕਰ ਲਾਂਗੇ ਕਿਸੇ ਨਾ ਕਿਸੇ
ਇਹ ਉਹਦੇ ਤੇ ਵੀ ਅਸਲ ਦੇ ਵਿੱਚ ਕਹਾਣੀ ਦੀ ਸ਼ੁਰੂਆਤ ਉੱਥੋਂ ਹੁੰਦੀ ਹੈ ਕਿ ਉਹ ਕਿਹੜੇ ਪਾਸੇ ਨੂੰ ਕਿਵੇਂ ਮੁੜਿਆ ਤੇ ਕਿਵੇਂ ਗਿਆ।
ਉੱਥੋਂ ਹੋਈ ਹੈ, ਕਿਵੇਂ ਮੁੜੇ। ਬਿਲਕੁਲ ਬਿਲਕੁਲ।
ਅੱਜ ਕੱਲ ਬੜੇ ਵਿਦਵਾਨ ਬੰਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕੁਝ, ਵਾਸਤਾ ਨਹੀਂ ਹੁੰਦਾ ਹਿਸਟਰੀ ਦਾ ਪਤਾ ਨਹੀਂ।
ਆ ਬਿਲਕੁਲ ਕਹਾਣੀਆਂ ਹੈ।
ਉਹ ਚੰਦਭਾਨ ਦੇ ਡਿੰਪੀ ਨੂੰ ਐਂ ਬਣਾ ਦਿੰਦੇ ਵੀ ਉਹ ਤਾਂ ਅੱਗੇ ਭੁੱਖਾ ਨੰਗਾ ਬੰਦਾ ਸੀ ਤੇ ਲੁੱਟਮਾਰ ਕਰਨ ਵਾਲਾ ਸੀ।
ਬੰਦਾ ਸੀ ਬਿਲਕੁਲ, ਲੱਠ ਮਾਰ ਬਿਲਕੁਲ
ਐਕਚੁਅਲੀ ਲੁੱਟਮਾਰ ਕਰਨ ਵਾਲਾ ਨਹੀਂ ਸੀ, ਹਾਲਾਤ ਕੁਝ ਅਜਿਹੇ ਬਣ ਗਏ ਸੀ ਕਿ ਉਹ ਪੁੱਠੇ ਰਾਹ ਪੈ ਗਿਆ ਤੇ ਉਹ ਪੁੱਠੇ ਰਾਹ ਤੋਂ ਪੈਂਦਾ ਪੈਂਦਾ ਫਿਰ ਉਹ ਗੈਂਗਸਟਰ ਵਾਲੇ ਚੱਕਰ ਦੇ ਬਿਲਕੁਲ ਪੈ ਗਿਆ ਸੀ।
ਇਹ ਜੇ ਬਿਲਕੁਲ ਬਿਲਕੁਲ ਜੀ। ਆ ਤੁਹਾਨੂੰ ਜ਼ਿਆਦਾ ਸਟੋਰੀ ਦਾ ਪਤਾ ਉਹਦੀ ਦਾ। ਬਿਲਕੁਲ ਬਿਲਕੁਲ
ਇੱਥੋਂ ਗੱਲ ਹੋਈ ਤੇ ਇੱਥੋਂ ਫਿਰ ਦੂਸਰੀ ਇਨਸੀਡੈਂਟ ਇਹ ਵਾਪਰੀ ਕਿ ਡਿਪਟੀ ਕਮਿਸ਼ਨਰ ਨੇ ਆਪਣੇ ਘਰ ਦਿੱਤੀ ਸੀ ਇੱਕ ਪਾਰਟੀ।
ਜੀ। ਠੀਕ ਹੈ ਜੀ।
ਉਸ ਪਾਰਟੀ ਦੇ ਵਿੱਚ ਸੁਮੇਧ ਸਿੰਘ ਸੈਣੀ ਵੀ ਆਏ ਨੇ, ਆਉਣਾ ਹੀ ਆਉਣਾ ਸੀ ਬਤੌਰ ਐਸਐਸਪੀ, ਔਰ ਥਰਮਲ ਦੇ ਵਿੱਚ ਇੱਕ ਚੀਫ ਇੰਜੀਨੀਅਰ ਹੁੰਦੇ ਸੀ ਮਿਸਟਰ ਬਵੇਜਾ, ਉਹ ਵੀ ਆਏ ਹੋਏ ਸੀ।
ਜੀ, ਔਰ ਨੇਚਰਲੀ, ਹਾਂਜੀ ਹਾਂਜੀ ਜੀ। ਜੀ,
ਜ਼ਿਲ੍ਹੇ ਦੇ ਤਿੰਨ ਵੱਡੇ ਅਫਸਰ ਸੀਗੇ ਤੇ ਇੱਥੇ ਪੈਗ ਸ਼ੈਗ ਵਾਲਾ ਕੰਮ ਚੱਲ ਪਿਆ।
ਚੱਲ ਪਿਆ ਜੀ।
ਉਸੇ ਸਮੇਂ ਦੌਰਾਨ ਕੀ ਹੋਇਆ ਕਿ ਇੱਥੇ ਸੀਆਰਪੀਐਫ ਦੇ ਕਮਾਂਡੈਂਟ ਦੀ ਹੋਈ ਸੀ ਬਦਲੀ ਤੇ ਸੈਣੀ ਕਹਿੰਦਾ ਯਾਰ ਮੈਂ ਤਾਂ ਉੱਥੇ ਜਾਣੀ ਹੈ ਤੇ ਡਿਪਟੀ ਕਮਿਸ਼ਨਰ ਕਹਿੰਦਾ ਜਾਣਾ ਤਾਂ ਮੈਂ ਵੀ ਸੀ, ਪਰ ਮੇਰੇ ਵੀ ਮਾਫੀ ਤੁਸੀਂ ਮੰਗ ਲਓ, ਮੇਰੀ ਹਾਜ਼ਰੀ ਤੁਸੀਂ ਲਵਾ ਦਿਓ।
ਠੀਕ ਹੈ ਜੀ। ਲਵਾ ਦਿਓ।
ਉਹ ਫੌਜੀਆਂ ਵਰਗੇ ਹੁੰਦੇ ਆ ਸੀਆਰਪੀ ਵਾਲੇ ਵੀ।
ਠੀਕ ਹੈ ਜੀ।
ਜਦੋਂ ਜਿਹੜੀ ਮੈਨੂੰ ਜਾਣਕਾਰੀ ਮਿਲੀ ਉਹਨਾਂ ਦਿਨਾਂ 'ਚ, ਉਹ ਕਹਿੰਦੇ ਵੀ ਜਦੋਂ ਸੈਣੀ ਉੱਥੇ ਗਿਆ, ਉਹ ਕਹਿੰਦੇ ਜੀ ਲਾਓ ਪੈਗ ਤੇ ਡੀਸੀ ਸਾਹਿਬ ਨਹੀਂ ਆਏ। ਉਹ ਯਾਰ ਡੀਸੀ ਸਾਹਿਬ ਦੇ ਘਰ ਪਾਰਟੀ ਹੈ ਤੇ ਉਹ ਉਸ ਪਾਰਟੀ ਚ ਉਲਝੇ।
ਉਹ ਉੱਧਰ ਵਿਅਸਤ ਹੈ।
ਉਹ ਕਹਿੰਦੇ ਫਿਰ ਡੀਸੀ ਸਾਹਿਬ ਦਾ ਪੈਗ ਵੀ ਤੁਸੀਂ ਲਾ ਲਓ, ਉਹਦੇ ਲਾ ਲੈਂਦੇ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਦਾਰੂ ਪੀਤੀ ਗਈ ਬਾਹਲੀ ਤੇ ਜਦੋਂ ਮੁੜ ਕੇ ਇੱਥੇ ਡੀਸੀ ਸਾਹਿਬ ਦੇ ਘਰ ਆਏ ਤੇ ਫਿਰ ਇਹ ਹੋਇਆ ਵੀ ਲਓ ਜੀ ਲੰਗਰ ਪਾਣੀ ਛਕਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਟੇਬਲ ਲੱਗ ਗਿਆ, ਤਿੰਨ ਵੱਡੇ ਅਫਸਰ ਆ ਜਿਹੜੇ ਉਹ ਟੇਬਲ ਦੇ ਉੱਤੇ ਅੱਗੇ ਆ ਕੇ ਬਹਿ ਗਏ।
ਜੀ। ਠੀਕ ਹੈ ਜੀ।
ਬਵੇਜਾ ਸਾਹਿਬ ਜਿਹੜੇ ਚੀਫ ਇੰਜੀਨੀਅਰ ਸੀ, ਡੀਸੀ ਸਾਹਿਬ ਤੇ ਐਸਐਸਪੀ।
ਜੀ।
ਤੇ ਉਹਨੇ ਨਾਲ ਦੀ ਨਾਲ ਦੇਖਿਆ ਕਿਤੇ ਪਹਿਲਾਂ ਉਹਨੇ ਕਿਤੇ ਥੋੜੀ ਜੀ ਇੰਟਰੋਡਕਸ਼ਨ ਕਰਵਾਈ ਸੀ ਸਰਦਾਰ ਬਲਰਾਜ ਸਿੰਘ ਢਿੱਲੋਂ, ਉਹ ਬਾਦਲ ਪਰਿਵਾਰ ਦੇ ਖਾਨਦਾਨ ਚੋਂ ਬਾਦਲ ਸਾਹਿਬ ਦੇ ਚਾਚੇ ਦੇ ਪੁੱਤ ਭਰਾ ਹੀ ਹੈ।
ਜੀ। ਢਿੱਲੋਂ ਜੀ।
ਉਹਨਾਂ ਨੇ ਜੋ ਜਾਣ ਪਛਾਣ ਕਰਾਉਣ ਲੱਗੇ, ਕਹਿੰਦੇ ਜੀ ਇਹ ਸਾਡੇ ਚੀਫ ਆਪਣੇ ਸਾਡੇ ਇੰਜੀਨੀਅਰ ਹੈ, ਬਹੁਤ ਸ਼ਾਨਦਾਰ ਇੰਜੀਨੀਅਰ ਹੈ।
ਜੀ।
ਕਹਿੰਦੇ ਵੀ ਬਹੁਤ ਵਧੀਆ। ਕਹਿੰਦੇ ਜੀ ਕਿਸਾਨ ਵੀ ਬਹੁਤ ਵਧੀਆ ਹੈ। ਸੈਣੀ ਕਹਿੰਦਾ ਇਹ ਵੀ ਵਧੀਆ ਗੱਲ ਹੈ।
ਠੀਕ ਹੈ ਜੀ।
ਕਹਿੰਦੇ ਜੀ ਸਭ ਤੋਂ ਵੱਡਾ ਗੁਣ ਇਹਨਾਂ ਦਾ ਇਹ ਵੀ ਪ੍ਰਕਾਸ਼ ਸਿੰਘ ਬਾਦਲ ਦੇ ਕਜ਼ਨ ਹੈ।
ਠੀਕ ਹੈ ਜੀ।
ਤਾਂ ਸੈਣੀ ਕਹਿੰਦਾ ਵੀ ਇਹ ਕੋਈ ਗੁਣ ਨਹੀਂ ਹੈ, ਕੋਈ ਕੁਝ ਵੀ ਹੋਵੇ ਆਪਣੇ ਆਪ ਦੇ ਵਿੱਚ ਕੀ ਹੈ।
ਇਹ ਗੁਣ ਨਹੀਂ। ਠੀਕ ਹੈ ਜੀ।
ਤਾਂ ਉਹ ਜਦੋਂ ਰੋਟੀ ਖਾਣ ਦਾ ਟਾਈਮ ਆਇਆ, ਉਹ ਕਹਿੰਦੇ ਯਾਰ ਉਹਨਾਂ ਨੂੰ ਬੁਲਾ ਲਓ, ਕਿਤੇ ਮਹਿਸੂਸ ਨਾ ਕਰ ਗਏ। ਹੁਣ ਮੈਂ ਸ਼ਬਦ ਇਹ ਕਹਤੇ।
ਠੀਕ ਹੈ ਜੀ।
ਉੱਥੇ ਜਦੋਂ ਆ ਗਏ ਢਿੱਲੋਂ ਸਾਹਿਬ ਤੇ ਉਹ ਕਹਿੰਦੇ ਪੈਗ ਲਾਓ।
ਹੂੰ।
ਢਿੱਲੋਂ ਸਾਹਿਬ ਕਹਿੰਦੇ ਮੈਂ ਤਾਂ ਪੈਗ ਕਦੇ ਲਾਇਆ ਨਹੀਂ ਤੇ ਡੱਕਿਆ ਵਾ ਦਾਰੂ ਦਾ। ਸੈਣੀ ਕਹਿੰਦਾ ਵੀ ਤੂੰ ਮੇਰਾ ਪੈਗ ਪਾਇਆ ਹੋਵੇ, ਡੀਜੀਪੀ ਨਹੀਂ ਮੋੜਦਾ, ਤੇਰੀ ਜੁਰਤ ਕਿਵੇਂ ਹੋਈ ਵੀ ਤੂੰ ਰੋਕ ਦੇਵੇਂ?
ਹੂੰ। ਅੱਛਾ ਜੀ। ਹਾਂ।
ਉਹਦਾ ਜੀ ਨਹੀਂ, ਬਸ ਉਸ ਲਾਲਾ ਲਾਲਾ ਹੋ ਗਈ, ਤੂੰ ਤੂੰ ਮੈਂ ਮੈਂ ਹੋ ਗਈ ਤੇ ਨਾਲ ਦੀ ਨਾਲ ਹੀ ਇਹ ਚੱਕੋ ਚੱਕੋ ਕਰ ਰਿਹਾ।
ਠੀਕ ਹੈ ਜੀ।
ਡੀਸੀ ਨੇ ਕਿਹਾ ਵੀ ਇਹ ਕੀ ਹੋ ਗਿਆ? ਲਾਲਾ ਲਾਲਾ ਹੋ ਗਈ ਜੀ। ਤੇ ਉਹ ਤੋਂ ਬਾਅਦ ਹੋਇਆ ਕੀ ਕਿ ਡੀਸੀ ਚੱਕ ਕੇ ਧੱਕੇ ਨਾਲ ਉਹਨੂੰ ਘਰੇ ਭੇਜਤਾ।
ਠੀਕ ਹੈ ਜੀ।
ਉਹਨੇ ਘਰੇ ਕਿਹੜਾ ਵੜਨਾ ਸੀ, ਉੱਥੇ ਜਾ ਕੇ ਉਹਨੇ ਡੀਸੀ ਹਾਊਸ ਦੇ ਆਲੇ ਦੁਆਲੇ ਬਹੁਤ ਵੱਡੇ ਪੱਧਰ ਦੇ ਉੱਤੇ ਪੁਲਿਸ ਤਾਇਨਾਤ ਕਰਤੀ ਕਿ ਇਹਨਾਂ ਨੂੰ ਅੰਦਰੋਂ ਨਿਕਲਣ ਨਹੀਂ ਦੇਣਾ।
ਠੀਕ ਹੈ ਜੀ।
ਉਹ ਵਿਚਾਰਾ ਜਿਹੜਾ ਇੰਜੀਨੀਅਰ ਸੀ ਢਿੱਲੋਂ ਸਾਹਿਬ ਤੇ ਉਹਨਾਂ ਦੀ ਵਾਈਫ, ਉਹਨਾਂ ਨੇ ਸਾਰਾ ਦਿਨ ਤੱਕ ਚੜ੍ਹਦੇ ਤੱਕ ਉੱਥੇ ਰਹੇ, ਬਾਹਰ ਫੋਰਸ ਲੱਗੀ ਵੀ ਕਿ ਜਦੋਂ ਬਾਹਰ ਨਿਕਲਣਗੇ ਚੁੱਕਾਂਗੇ ਡੀਸੀ ਦੇ ਘਰ ਤੋਂ।
ਫੋਰਸ ਲੱਗੀ ਬਾਹਰ, ਬੰਨ ਲਿਓ ਉਹਨਾਂ ਨੂੰ
ਤੇ ਨਤੀਜਾ ਫਿਰ ਕੀ ਹੋਇਆ? ਨਤੀਜਾ ਇਹ ਹੋਇਆ ਕਿ ਫਿਰ ਮਿਸਿਸ ਡੀਸੀ ਨੇ ਮਿਸਿਸ ਐਸਐਸਪੀ ਨੂੰ ਕਿਹਾ ਕਿ ਆਹ ਚੱਕੋ ਇੱਥੋਂ ਮਾੜਾ ਮੋਟਾ, ਤੁਸੀਂ ਦਿਨ ਚੜ੍ਹਨ ਵਾਲਾ, ਸਾਡਾ ਤਾਂ ਜਲੂਸ ਨਿਕਲ ਜੂਗਾ ਵੀ ਡੀਸੀ ਦੇ ਘਰ ਨੂੰ ਘੇਰਾ ਪਿਆ ਵਾ।
ਫਿਰ।
ਇਹਨਾਂ ਨੂੰ ਚੱਕ ਕੇ ਪਾਸੇ ਕਰੋ ਤੇ ਆਪਾਂ ਇਹਨਾਂ ਨੂੰ ਭੇਜੀਏ ਬਾਹਰ ਕਿਤੇ।
ਠੀਕ ਹੈ ਜੀ।
ਉਹ ਜਦੋਂ ਉਹ ਨਾਕਾਬੰਦੀ ਚੱਕੀ ਗਈ ਤੇ ਉਦੋਂ ਬਾਅਦ ਫਿਰ ਉਹ ਦੋਨੇ ਮੀਆਂ ਬੀਵੀ ਪਹਿਲਾਂ ਥਰਮਲ ਚ ਗਏ, ਉੱਥੋਂ ਨਹਾਤੇ ਧੋਤੇ ਪਟਿਆਲੇ ਗਏ ਤੇ ਪਟਿਆਲੇ ਜਾ ਕੇ ਇੰਜੀਨੀਅਰਾਂ ਕੋਲ ਜੋ ਗੱਲ ਕੀਤੀ ਤੇ ਬੜਾ ਇੰਨੀ ਵੱਡੀ ਖਬਰ ਲੱਗੀ ਟ੍ਰਿਬਿਊਨ ਦੇ ਵਿੱਚ, ਬਹੁਤ ਵੱਡੀ।
ਖਬਰ ਲੱਗੀ ਜੀ,
ਤੇ ਉੱਥੋਂ ਫਿਰ ਸੁਮੇਧ ਸਿੰਘ ਸੈਣੀ ਦੀ ਬਠਿੰਡੇ ਤੋਂ ਬਦਲੀ ਹੋ ਗਈ।
ਬਦਲੀ ਹੋ ਗਈ।
ਇਹ ਜਿਹਾ ਬੜੇ ਕਾਂਡ ਹੁੰਦੇ ਰਹੇ, ਬੜੇ ਮੁਕੱਦਮੇ ਉਹਨਾਂ ਤੇ ਹੋਏ ਐ।
ਠੀਕ ਹੈ ਜੀ।
ਇੱਕ ਉਹਨਾਂ ਦੇ ਆਪਦੇ ਰਿਸ਼ਤੇਦਾਰਾਂ ਦਾ ਮੁਕੱਦਮਾ, ਬਹੁਤ ਪੁਰਾਣਾ ਮੁਕੱਦਮਾ ਅਜੇ ਤੱਕ ਉਹ ਸੈਣੀ ਮੋਟਰਜ਼ ਵਾਲਿਆਂ ਦਾ, ਉਹ ਵੀ ਵਿੱਚ ਹੀ ਚੱਲੀ ਜਾਂਦਾ।
ਉਹ ਵੀ ਚੱਲੀ ਜਾਂਦਾ। ਠੀਕ ਹੈ ਜੀ।
ਬੜੇ ਮੁਕੱਦਮੇ ਹੈ।
ਠੀਕ ਹੈ ਜੀ।
ਇਹ ਜਿਹੜੇ ਮੁਕੱਦਮੇ ਦੀ ਹੁਣ ਆਪਾਂ ਗੱਲ ਕਰਦੇ ਹਾਂ, ਇਸ ਸੋਮਿਆਂ ਤੋਂ ਵੱਧ ਪ੍ਰਾਪਰਟੀ ਬਣਾਉਣ ਦਾ ਮੁਕੱਦਮਾ।
ਜੀ ਜੀ।
ਇਹ ਉੱਥੇ ਵੀ ਕੋਈ PWD ਦਾ ਇੰਜੀਨੀਅਰ ਸੀ, ਉਹ ਉਹਦੇ ਕੋਲੇ ਕਰੋੜਾਂ ਰੁਪਏ ਦਾ ਮਾਲਕ ਸੀ।
ਜੀ।
ਕਹਿੰਦੇ ਵੀ ਉਹਦੇ ਨਾਲ ਕੋਈ ਗਿੱਟਮਿੱਟ ਕਰਕੇ ਕਹਿੰਦੇ ਉਹਨੇ ਉਹਦੇ ਨਾਲ ਪੈਸੇ ਪਾਤੇ, ਉਹਨੇ ਉਹਦੇ ਨਾਲ ਪਾਤੇ, ਜ਼ਮੀਨ ਇਧਰੋਂ ਖਰੀਦ ਲਈ, ਉਹ ਇਸੇ ਖਰੀਦੋ ਫਰੋਖਤ ਕਰਕੇ ਇਹ ਇਲਜ਼ਾਮ ਸੀ ਕਿ ਇਹਨਾਂ ਨੇ ਸੈਕਟਰ 20 ਦੇ ਵਿੱਚ ਇੱਕ ਕੋਠੀ ਜਿਹੜੀ ਆ ਉਹ ਲਈ ਸੀ, ਕਿਉਂਕਿ ਕਿਸੇ ਜ਼ਮਾਨੇ 'ਚ ਬੜਾ ਨੇੜੇ ਹੁੰਦਾ ਸੀ ਕੈਪਟਨ ਅਮਰਿੰਦਰ ਸਿੰਘ ਦੇ ਸੁਮੇਧ ਸਿੰਘ ਸੈਣੀ।
ਜੀ। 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 ਸੈਣੀ।
ਔਰ ਜਿਹੜਾ ਰਵੀ ਸਿੱਧੂ ਵਾਲਾ ਆਪਰੇਸ਼ਨ ਕੀਤਾ ਸੀ, ਨੌਕਰੀ ਬਦਲੇ ਪੈਸੇ ਲੈਣ ਵਾਲਾ, ਉਹ ਆਪਰੇਸ਼ਨ ਵੀ ਅਸਲ ਦੇ ਵਿੱਚ ਸੁਮੇਧ ਸੈਣੀ ਦਾ ਸੀ।
ਜੀ, ਨੌਕਰੀ ਬਦਲੇ ਪੈਸਿਆਂ ਦਾ ਜੀ ਜੀ, ਸੈਣੀ।
ਪਰ ਕਿਉਂਕਿ ਜਿਹੜੇ ਉਦੋਂ ਸੈਣੀ ਇੰਟੈਲੀਜੈਂਸ ਦੇ ਵਿੱਚ ਆਈਜੀ ਸੀ, ਇਹ ਜਿਹੜਾ ਹੈਗਾ ਇੰਟੈਲੀਜੈਂਸ ਵਾਲੇ ਜਿਹੜੇ ਹੈਗੇ FIR ਨਹੀਂ ਦਰਜ ਕਰ ਸਕਦੇ, FIR ਤਾਂ ਦਰਜ ਕਰਨਾ ਹੁੰਦਾ ਵਿਜੀਲੈਂਸ ਵਾਲਿਆਂ ਨੇ।
ਠੀਕ ਹੈ ਜੀ। ਦਰਜ ਕਰ ਸਕਦੇ। ਠੀਕ ਹੈ ਜੀ।
ਫਿਰ ਉਹ ਮਤਲਬ ਮਾਮਲਾ ਵਿਜੀਲੈਂਸ ਦੇ ਵਿੱਚ ਦਿੱਤਾ ਸੀਗਾ ਤੇ ਵਿਜੀਲੈਂਸ ਵਾਲਿਆਂ ਨੇ ਕੀਤੀ ਸੀ ਉਹਦੀ ਸਾਰੀ ਜਾਂਚ।
ਜੀ ਜੀ।
ਨਾ ਹੀ ਵਿਜੀਲੈਂਸ ਵਾਲਿਆਂ ਸੀ ਦਸਤਖਤ ਹੁੰਦੇ, ਸਾਰਾ ਕੰਮ ਸੈਣੀ ਨੇ ਕੀਤਾ ਸੀ।
ਸੈਣੀ ਨੇ ਕੀਤਾ। ਠੀਕ ਹੈ ਜੀ।
ਤਾਂ ਹੋਇਆ ਇਹ ਕਿ ਉੱਥੇ ਜਦੋਂ ਨੋਟ ਡਿੱਗਦੇ ਸੀ ਨਾ, ਜਿਵੇਂ ਜਿੱਥੇ ਖੋਲਦੇ ਸੀ, ਜਿਹੜਾ ਉਹਦਾ ਕੋਈ ਸੂਟਕੇਸ ਖੋਲਦੇ ਸੀ, ਜਿਹੜੇ ਅਲਮਾਰੀ ਖੋਲਦੇ ਸੀ, ਜਿਵੇਂ ਮਤਲਬ ਗੜੇ ਡਿੱਗਦੇ ਹੁੰਦੇ ਆ, ਨੋਟ ਹੀ ਡਿੱਗਦੇ ਸੀ, ਗੱਥੀਆਂ ਦੇ ਗੱਥੀਆਂ ਡਿੱਗਦੀਆਂ ਸੀ, ਕਰੋੜਾਂ ਰੁਪਈਆਂ ਦਾ ਕੰਮ ਸੀ।
ਅੱਛਾ ਜੀ, ਵੱਡਾ ਕੰਮ ਸੀ। ਠੀਕ ਹੈ।
ਇੱਕ ਫਿਰ ਉਹਨਾਂ ਦੀ ਬੈਂਕ ਮੋਹਾਲੀ ਦੇ ਵਿੱਚ ਇੱਕ ਬੈਂਕ ਸੀ, ਉਸ ਬੈਂਕ ਦਾ ਇੱਕ ਲੋਕਰ ਸੀ, ਉਹ ਲੋਕਰ ਦਾ ਪਤਾ ਲੱਗਿਆ ਵੀ ਉਸ ਲੋਕਰ ਦੇ ਵਿੱਚੋਂ ਵੀ ਕਰੋੜ 2 ਕਰੋੜ ਰੁਪਈਆ ਜਿਹੜਾ ਪਾਸੇ ਆਸੇ ਹੋ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਬਸ ਜੀ।
ਤੇ ਇਹਨਾਂ ਨੇ ਵੀ ਕੌਣ ਲੈ ਕੇ ਗਿਆ ਪਤਾ ਲੱਗੇ ਨਾ, ਅਖੀਰ ਅਲਟੀਮੇਟਲੀ ਮੈਨੇਜਰ ਨੂੰ ਖਿੱਚਿਆ।
ਜੀ। ਠੀਕ ਹੈ ਜੀ।
ਮੈਨੇਜਰ ਨੂੰ ਪੁੱਛਿਆ ਵੀ ਆਹ ਤੂੰ ਦੱਸ ਕੀ ਆ, ਕੁਝ ਤਸਵੀਰਾਂ ਦਿਖਾਈਆਂ ਤੇ ਮੈਨੇਜਰ ਨੇ ਤਸਵੀਰ ਪਛਾਣ ਲਈ।
ਠੀਕ ਹੈ ਜੀ।
ਉਹ ਮੈਨੇਜਰ ਨੇ ਤਸਵੀਰ ਪਛਾਣੀ ਵੀ ਆਹ ਤਸਵੀਰ ਹੈ, ਤੇ ਤਸਵੀਰ ਕਿਹਦੀ ਸੀ? ਉਹ ਤਸਵੀਰ ਸੀ ਉਹ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਦੀ, ਵੀ ਜਿਹੜਾ ਉਹ 1 ਕਰੋੜ ਰੁਪਈਆ ਲੈ ਕੇ ਗਿਆ ਤੇ ਉਸ 1 ਕਰੋੜ ਰੁਪਈਏ ਦਾ ਕੋਈ ਹਿਸਾਬ ਕਿਤਾਬ ਨਹੀਂ ਸੀ।
ਅੱਛਾ ਜੀ। ਜੀ।
ਇਹ ਸੈਣੀ ਨੇ ਮੋਹਾਲੀ ਪੁਲਿਸ ਨੂੰ ਕਹਿ ਕੇ ਇੱਕ ਨਵਾਂ ਹੀ FIR ਦਰਜ ਕਰਵਾ ਦਿੱਤਾ।
ਜੀ।
ਉਹਦੇ ਵਿੱਚ ਜਿਹੜੇ ਬੰਦੇ ਮਤਲਬ ਜਿਹੜੇ ਪੈਸੇ ਲੈ ਕੇ ਗਏ ਸੀ, ਇੱਕ ਕੈਪਟਨ ਅਮਰਿੰਦਰ ਸਿੰਘ ਦਾ ਬੜਾ ਕਰੀਬੀ ਬੰਦਾ ਵੀ ਸੀ।
ਜੀ। ਜੀ ਜੀ।
ਉਹ ਕਰੀਬੀ ਬੰਦੇ ਨੂੰ ਜਦੋਂ ਪਤਾ ਲੱਗਿਆ ਤੇ ਇਹ ਰਫੜ ਪੈ ਗਿਆ।
ਜੀ। ਜੀ।
ਰਫੜ ਪੈਣ ਤੋਂ ਬਾਅਦ ਸ਼ਾਮ ਨੂੰ ਜਦੋਂ ਡੇਲੀ ਮੀਟਿੰਗ ਹੁੰਦੀ ਸੀ, ਕੈਪਟਨ ਅਮਰਿੰਦਰ ਸਿੰਘ ਦੇ ਦਰਬਾਰ 'ਚ ਮੀਟਿੰਗ ਹੋਈ ਤੇ ਉੱਥੇ ਵੀ ਕੀ ਹੋਇਆ, ਵਿੱਚ ਆਹ ਗੱਲ ਆ ਗਈ।
ਜੀ। ਬਿਲਕੁਲ ਜੀ।
ਉਹ ਕਹਿੰਦਾ ਵੀ ਇਹ ਕੀਤਾ ਕੀ? ਉਹ ਕਹਿੰਦਾ ਯਾਰ ਮੈਂ ਜਿਹੜਾ ਹੈਗਾ ਮੈਂ SIT ਦਾ ਮੈਂਬਰ ਹਾਂ, ਅਸੀਂ ਕਰ ਰਹੇ ਹਾਂ, ਮੈਂ ਕਰ ਸਕਦਾ।
ਕੀਤਾ ਜੀ।
ਤਾਂ ਫਿਰ ਉੱਥੋਂ ਇਹ ਹੁਕਮ ਹੋ ਗਿਆ ਕਿ you are no ਮੋਰ।
ਜੀ।
ਤਾਂ ਉਹ ਉੱਥੋਂ ਬੰਦਾ ਵਾਪਸ ਚਲਾ ਗਿਆ, ਵਾਪਸ ਚਲਾ ਗਿਆ।
ਵਾਪਸ
ਚਲੋ ਸਾਰੀ ਗੱਲਬਾਤ ਕੀਤੀ ਕਰਾਈ। ਉਹ ਤੋਂ ਬਾਅਦ ਕੀ ਹੋਇਆ ਕਿ ਉਹ ਬਿਲਕੁਲ ਸਾਈਡ ਤੇ ਹੋ ਗਿਆ।
ਜੀ।
ਸਾਈਡ ਤੇ ਹੋਣ ਤੋਂ ਬਾਅਦ ਇਹ 2007 ਦੀ ਇਲੈਕਸ਼ਨ ਵਾਲੀ ਗੱਲ ਹੈ।
ਜੀ।
2007 ਤੱਕ ਇਹ ਸਾਰਾ ਕੁਝ ਚੱਲਦਾ ਰਿਹਾ ਤੇ 2007 ਦੀ ਇਲੈਕਸ਼ਨ ਦੇ ਦੌਰਾਨ ਫਿਰ ਉਹਦੀ ਗਿੱਟਮਿੱਟ ਹੋ ਗਈ ਸੁਖਬੀਰ ਸਿੰਘ ਬਾਦਲ ਨਾਲ।
ਬਾਦਲ ਸਾਹਿਬ ਨਾਲ। ਠੀਕ।
ਸੁਖਬੀਰ ਸਿੰਘ ਬਾਦਲ ਨੂੰ ਨੇ ਕਿਹਾ ਵੀ ਲੈ ਮਿੱਤਰਾ, ਮੈਂ ਕਰਦਾ ਤੇਰੀ ਮਦਦ, ਤੇ ਤੂੰ ਮੇਰੇ ਨਾਲ ਕਰ ਵਾਅਦਾ ਵੀ ਮੁੜ ਕੇ ਤੇਰਾ ਮੈਂ ਬਦਲਾ ਵੀ ਲੈ ਕੇ ਦਊਂਗਾ ਤੇ ਆਪਾਂ ਕਾਰਵਾਈ ਇਹ ਕਰਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ।
ਸੁਖਬੀਰ ਸਿੰਘ ਬਾਦਲ ਕਹਿੰਦਾ ਵੀ ਠੀਕ ਹੈ।
ਠੀਕ ਹੈ ਜੀ।
ਇਹ ਫਿਰ ਜਿਹੜੀ ਹੈ ਸੁਮੇਧ ਸਿੰਘ ਸੈਣੀ ਦੀ 2007, ਸੁਮੇਧ ਸਿੰਘ ਸੈਣੀ ਨੇ 2007 ਚ ਅਕਾਲੀ ਦਲ ਦੀ ਬੜੇ ਵਧੀਆ ਤਰੀਕੇ ਨਾਲ ਇੱਕ ਗੱਲ ਕੀਤੀ, ਕਿਉਂਕਿ ਇੰਟੈਲੀਜੈਂਸ ਰਹਿਣ ਕਰਕੇ ਇਹਨੂੰ ਪਤਾ ਸੀ ਕੌਣ ਕੌਣ ਬੰਦੇ ਕਿੱਥੇ ਕਿੱਥੇ ਪੁੱਟ ਸਿੱਧ ਕੀਤੀ ਜਾ ਸਕਦੀ ਹੈ।
ਜੀ। ਬਿਲਕੁਲ ਬਿਲਕੁਲ ਇਹਨਾਂ ਨੂੰ ਬਿਲਕੁਲ।
ਮਾਲਵਾ ਖਿੱਤੇ ਦੇ ਵਿੱਚ ਕਾਂਗਰਸ ਪਾਰਟੀ ਬਹੁਤ ਵਧੀਆ ਸੀਟਾਂ ਲੈ ਗਈ ਸੀ, ਲੇਕਿਨ ਮਾਝੇ ਦੁਆਬੇ ਦੇ ਵਿੱਚ ਜਿਹੜੀ ਹੈਗੀ ਥੋੜੀ ਜਿਹੀ ਕਾਰਵਾਈ ਹੋਈ ਸੀ ਤੇ ਉਸ ਕਾਰਵਾਈ ਕਰਕੇ ਸਰਕਾਰ ਬਣ ਗਈ ਅਕਾਲੀ ਦਲ।
ਵਧੀਆ ਜੀ, ਵਧੀਆ ਸੀ। ਅਕਾਲੀ ਦਲ।
ਅਕਾਲੀ ਦਲ ਦੀ ਸਰਕਾਰ ਬਣਦਿਆਂ ਸਾਰ ਸੁਖਬੀਰ ਸਿੰਘ ਬਾਦਲ ਨੇ ਵੱਡੇ ਬਾਦਲ ਸਾਹਿਬ ਨੂੰ ਕਹਿ ਕੇ ਤੇ ਸੁਮੇਧ ਸਿੰਘ ਸੈਣੀ ਨੂੰ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਬਣਾਤਾ।
ਵਿਜੀਲੈਂਸ ਲਾਤਾ, ਠੀਕ ਹੈ ਜੀ।
ਬਸ ਵਿਜੀਲੈਂਸ ਦਾ ਬਿਊਰੋ ਬਣਦਿਆਂ ਦਾ ਸਾਰ ਫਿਰ ਉਹਨੇ ਦੋ ਕੰਮ ਕੀਤੇ।
ਜੀ।
ਇੱਕ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਜਿਹੜਾ ਹੈਗਾ ਸਿਟੀ ਆਪਣਾ ਸਿਟੀ ਸਕੈਮ, ਲੁਧਿਆਣੇ ਵਾਲਾ ਸਿਟੀ ਸਕੈਮ, ਉਹ FIR ਦਰਜ ਕੀਤੀ।
ਸਿਟੀ ਸਕੈਮ, ਹਾਂ, ਲੁਧਿਆਣੇ ਵਾਲਾ ਬਿਲਕੁਲ ਬਿਲਕੁਲ। FIR ਦਰਜ ਕੀਤੀ ਇਹਨਾਂ ਨੇ।
ਇੱਕ ਸੀ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੀ ਕੁਝ ਜ਼ਮੀਨ ਛੱਡਣ ਦਾ, ਦੋ ਪਰਚੇ ਦਰਜ ਕੀਤੇ।
ਅੰਮ੍ਰਿਤਸਰ ਦੀ ਜੀ।
ਦੋਨਾਂ ਪਰਚਿਆਂ ਦੇ ਵਿੱਚੋਂ ਇੱਕ ਪਰਚੇ ਦੇ ਵਿੱਚ ਤਾਂ ਕੈਪਟਨ ਅਮਰਿੰਦਰ ਸਿੰਘ ਨੂੰ ਐਂਟੀਸਪੇਟਰੀ ਬੇਲ ਮਿਲ ਗਈ ਸੀ, ਦੂਜੇ ਪਰਚੇ ਦੇ ਵਿੱਚ ਵੀ ਐਂਟੀਸਪੇਟਰੀ ਬੇਲ ਭਾਵੇਂ ਮਿਲ ਗਈ ਸੀ, ਲੇਕਿਨ ਉਹਨਾਂ ਦੀ ਜਿਹੜੀ ਵਿਧਾਨ ਸਭਾ ਦੀ ਮੈਂਬਰਸ਼ਿਪ ਸੀ ਉਹ ਖਤਮ ਹੋ ਗਈ ਸੀ, ਕਿਉਂਕਿ ਉਹਦੇ ਤੇ ਫਿਰ ਉਹ ਵਿਧਾਨ ਸਭਾ ਚ ਉਹਨਾਂ ਨੇ ਇੱਕ ਲੈ ਕੇ ਤੁਹਾਡਾ ਮਤਾ ਲਿਆ ਕੇ ਤੇ ਉਹਨਾਂ ਦੀ ਮੈਂਬਰਸ਼ਿਪ ਖਤਮ ਕਰਤੀ ਸੀ।
ਬੇਲ ਮਿਲ ਗਈ ਜੀ। ਖਤਮ ਹੋ ਗਈ।
ਉਹ ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਸੁਪਰੀਮ ਕੋਰਟ ਚੋਂ ਰਾਹਤ ਮਿਲੀ ਤੇ ਦੁਬਾਰਾ ਮੈਂਬਰ ਉਹ ਫੇਰ ਬਣੇ ਸੀਗੇ।
ਮੈਂਬਰ ਬਣੇ ਗਏ
ਬੜੀ ਮਤਲਬ ਹੁੰਦੀ ਰਹੀ। ਤਾਂ ਅਲਟੀਮੇਟਲੀ ਕੀ ਹੋਇਆ ਕਿ ਫਿਰ 2012 ਦੀ ਇਲੈਕਸ਼ਨ ਆ ਗਈ।
ਜੀ।
2012 ਦੀ ਇਲੈਕਸ਼ਨ ਵੇਲੇ ਕਿ ਇਲੈਕਸ਼ਨ ਜਿੱਤਣੀ ਕਿਵੇਂ ਹੈ, ਫਿਰ ਉਹਦੇ ਚ ਜਿਹੜੀ ਪਰਵਿੰਦਰ ਅਗਲੀ ਕਲਾਕਾਰੀ ਸ਼ੁਰੂ ਹੋਈ।
ਜੀ। ਜੀ।
ਉਹਦੇ ਚ ਪਹਿਲਾਂ ਤਾਂ ਡੇਰੇ ਵਾਲਿਆਂ ਦਾ ਕੁੱਟ ਕਟਾਪਾ ਹੁੰਦਾ ਰਿਹਾ, ਡੇਰੇ ਵਾਲਿਆਂ ਨਾਲ ਸਾਰਾ ਕੁਝ।
ਜੀ।
ਫਿਰ ਡੇਰੇ ਵਾਲੇ ਦੇ ਖਿਲਾਫ ਜਿਹੜੀ ਗੁਰੂ ਗੋਬਿੰਦ ਸਿੰਘ ਦੀ ਨਕਲ ਕਰਨ ਦੀ ਇੱਕ ਪੋਸ਼ਾਕ ਪਾਉਣ ਦਾ ਜਿਹੜਾ ਕੇਸ ਦਰਜ ਹੋਇਆ ਸੀ ਇੱਥੇ ਬਠਿੰਡਾ ਕੋਤਵਾਲੀ ਦੇ ਵਿੱਚ, ਜਿਹੜਾ ਸਲਾਬਤਪੁਰੇ ਵਾਲਾ, ਉਸ ਮਾਮਲੇ ਦੇ ਵਿੱਚ ਜਿਹੜੀ ਹੈਗੀ ਹੈ ਬਹੁਤ ਮਤਲਬ ਹੈ ਵੀ ਖਿੱਚ ਪਾੜ ਕੀਤੀ।
ਉਹ ਪੋਸ਼ਾਕ ਪਾਈ ਜੀ, ਬਠਿੰਡੇ ਜੀ ਜੀ, ਠੀਕ ਹੈ,
ਜਿੱਥੇ ਵੀ ਕੋਈ ਮਾੜੀ ਮੋਟੀ ਹੁੰਦੀ ਪ੍ਰੇਮੀਆਂ ਤੇ ਦੇ ਡਾਂਗ ਤੇ ਡਾਂਗ ਤੇ ਡਾਂਗ ਤੇ ਡਾਂਗ, ਇਧਰੋਂ ਚੱਕ ਲਏ, ਇਧਰੋਂ ਚੱਕ ਲਏ।
ਬਿਲਕੁਲ ਜੀ।
ਈਵਨ ਜਿਹੜੇ ਇਹਨਾਂ ਦੇ ਬੰਦੇ ਮਰਦੇ ਸੀ, ਖੁਦਕੁਸ਼ੀਆਂ ਕਰਦੇ ਸੀ, ਉਹਨਾਂ ਦੇ ਭੋਗਾਂ ਤੇ ਇਕੱਠ ਵੀ ਨਹੀਂ ਹੋਣ ਦਿੰਦੇ ਸੀ।
ਹੋਗਾ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਮਤਲਬ ਇਸ ਹੱਦ ਤੱਕ ਉਹਨਾਂ ਨੂੰ ਤੰਗ ਕੀਤਾ ਤਾਂ ਉਹਨਾਂ ਨੇ ਸਰੈਂਡਰ ਕਰਤਾ ਵੀ ਜਿਵੇਂ ਕਹੋਗੇ ਮਦਦ ਤੁਹਾਡੀ ਕਰਾਂਗੇ, ਸਾਨੂੰ ਬਖਸ਼ ਦਿਓ।
ਬਖਸ਼ ਦਿਓ।
ਫਿਰ 2012 ਦੀ ਇਲੈਕਸ਼ਨ ਜਦੋਂ ਹੁੰਦੀ ਹੈ, ਇਲੈਕਸ਼ਨ ਤੋਂ ਪਹਿਲਾਂ ਜਿਹੜਾ ਬਠਿੰਡੇ ਦੇ ਵਿੱਚ ਇੱਕ FIR ਦਰਜ ਹੋਈ ਸੀ ਨਾ, ਉਹ FIR ਜਿਹੜੀ ਹੈਗੀ ਆ ਉਹਦੀ ਕੈਂਸਲੇਸ਼ਨ ਭਰੀ।
ਜੀ। ਜੀ।
ਹਾਲਾਂਕਿ ਉਸ FIR ਦੇ ਸੰਬੰਧ ਵਿੱਚ ਪਹਿਲਾਂ ਡੇਰੇ ਵਾਲੇ ਨੇ, ਰਾਮ ਰਹੀਮ ਨੇ ਇੱਕ ਪਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ, ਤੇ ਉੱਥੇ ਜਿਹੜਾ ਐਫੀਡੇਵਿਟ ਦਿੱਤਾ ਸੀ ਉਸ ਵੇਲੇ ਦੇ SSP Naunihal Singh ਨੇ, ਉਹਨੇ ਕਿਹਾ ਸੀ ਕਿ ਪੂਰੀ ਐਵੀਡੈਂਸ ਹੈਗੀ ਹੈ ਤੇ ਇਹ ਕੇਸ ਚਲਾਉਣ ਯੋਗ ਹੈ।
ਜੀ। ਜੀ,
ਲੇਕਿਨ ਜਦੋਂ ਗਿਟਮਿਟ ਹੋ ਗਈ ਉਹਨਾਂ ਦੇ ਨਾਲ, ਕਿਉਂਕਿ DGP ਚਾਹੁੰਦਾ ਸੀਗਾ, ਆਪਣਾ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਚਾਹੁੰਦਾ ਸੀ, ਤਾਂ ਉਹ ਗਿਟਮਿਟ ਹੋਣ ਦਾ ਨਤੀਜਾ ਫਿਰ ਇਹ ਹੋਇਆ ਕਿ ਇੱਥੇ ਜਿਹੜਾ ਕੋਤਵਾਲੀ ਦਾ SHO ਸੀ ਉਹਨੇ ਲਿਖ ਕੇ ਦਿੱਤਾ ਜੀ ਅਸੀਂ ਇਹ ਕੇਸ ਨਹੀਂ ਚਲਾਉਣਾ, ਤੇ ਉਹਨਾਂ ਨੂੰ ਉੱਥੇ ਰਾਹਤ ਮਿਲ ਗਈ।
ਉਹ ਬੰਦ ਜੀ,
ਤਾਂ ਫਿਰ 2012 ਵਾਲੀ ਇਲੈਕਸ਼ਨ ਦੇ ਵਿੱਚ ਬੜੀ ਠੋਕਵੀਂ ਮਦਦ ਕੀਤੀ ਡੇਰੇ ਵਾਲਿਆਂ ਨੇ ਅਕਾਲੀ ਦਲ ਦੀ, ਨੰਬਰ 1।
ਜੀ, ਅਕਾਲੀ ਦਲ ਜੀ।
ਨੰਬਰ 2 ਦੇ ਵਿੱਚ ਇਹ ਹੋਇਆ ਕਿ ਜਿਹੜੇ ਆਜ਼ਾਦ ਕੈਂਡੀਡੇਟ ਖੜੇ ਹੋਏ ਸੀ, ਉਹਨਾਂ ਆਜ਼ਾਦ ਕੈਂਡੀਡੇਟਸ ਨੂੰ ਜਿਹੜਾ ਪ੍ਰਮੋਟ ਕਰਨ ਦੇ ਵਿੱਚ ਕਿ ਖੜੇ ਰਹੋ, ਉਹਨਾਂ ਨੂੰ ਚੱਕਣ ਦੇ ਵਿੱਚ ਸੁਮੇਧ ਸਿੰਘ ਸੈਣੀ ਦਾ ਵੱਡਾ ਯੋਗਦਾਨ ਸੀ।
ਜੀ, ਜੀ,
ਉਹ ਇਕੱਲੇ ਇਕੱਲੇ ਨੂੰ ਕਹਿੰਦਾ ਤੁਹਾਡੀ ਮਦਦ ਕਰਾਂਗੇ, ਪੈਸੇ ਦੱਸੋ ਕਿੰਨੇ ਚਾਹੀਦੇ।
ਯੋਗਦਾਨ ਜੀ।
ਅਕਾਲੀ ਦਲ ਦੇ ਆਪਣੇ ਕੈਂਡੀਡੇਟਸ ਨੂੰ ਪੈਸੇ ਘੱਟ ਮਿਲੇ ਸੀ ਤੇ ਕਾਂਗਰਸ ਦੇ ਜਿਹੜੇ ਬਾਗੀ ਖੜੇ ਹੋਏ ਸੀ ਉਹਨਾਂ ਨੂੰ ਪੈਸੇ ਜਾਂਦੇ ਸੀ ਤੇ ਪੈਸੇ ਜਾਂਦੇ ਸੀ 108 ਐਂਬੂਲੈਂਸਾਂ।
ਉਹਨਾਂ ਨੂੰ ਵੱਧ ਮਿਲੇ। ਅੱਛਾ ਜੀ।
ਮਤਲਬ ਇਹ ਕਾਰਸਤਾਨੀ ਸਾਰੀ ਦੀ ਸਾਰੀ ਸੁਮੇਧ ਸਿੰਘ ਸੈਣੀ ਦੀ ਸੀ, ਜਿਹੜੀਆਂ ਖਬਰਾਂ ਮਤਲਬ ਸਾਡੇ ਕੋਲੇ ਉਸ ਵੇਲੇ ਸੀ, ਉਹ ਬੋਲਦੀਆਂ ਖਬਰਾਂ, ਤੇ ਉਹ ਪੈਸਾ ਧੇਲਾ ਦੇ ਕੇ ਸਾਰੇ ਦਾ ਸਾਰਾ ਹੋਇਆ।
ਸੈਣੀ ਦੀ ਸੀ, ਬਿਲਕੁਲ। ਬੋਲਦੀਆਂ ਮਤਲਬ
ਇਹ ਕਿ 2012 ਚ ਫੇਰ ਅਕਾਲੀ ਦਲ ਦੀ ਸਰਕਾਰ ਬਣ ਗਈ, ਉਹ ਸਰਕਾਰ ਰਿਪੀਟ ਕਰ ਗਈ।
ਠੀਕ ਹੈ ਜੀ। ਠੀਕ ਹੈ ਜੀ।
ਔਰ ਉਹ ਸਰਕਾਰ ਰਿਪੀਟ ਕਰਨ ਦੇ ਵਿੱਚੋਂ ਮੇਰਾ ਖਿਆਲ ਵੀ ਅਕਾਲੀ ਦਲ ਦੀ ਜਿਹੜੀ ਅੱਜ ਦੁਰਦਸ਼ਾ ਹੋਈ ਆ ਉਹ ਸਰਕਾਰ ਹੀ ਹੈ।
ਸਰਕਾਰ।
ਅਗਰ ਉਹ ਸਰਕਾਰ ਨਾ ਬਣਦੀ ਤਾਂ ਨਾ ਉਹਨਾਂ ਨੇ ਉਹ ਮਤਲਬ ਵੀ ਆ ਬੇਅਦਬੀ ਵਾਲੇ ਮਾਮਲੇ ਹੁੰਦੇ ਰਹਿੰਦੇ ਤੇ ਉਹਨਾਂ ਦੀ ਜ਼ਿੰਮੇਵਾਰੀ ਇਹਨਾਂ ਤੇ ਨਹੀਂ ਸੀ ਪੈਣੀ।
ਰੌਲਾ ਪੈਣਾ ਸੀਗਾ ਜੀ। ਆ ਬਿਲਕੁਲ ਜੀ। ਬੰਨੇ ਪੈਣੇ।
ਤਾਂ ਉਹਦਾ ਨਾ ਇੱਕ ਮਰਨ ਵੇਲੇ ਜਦੋਂ ਮਰੇ ਆ ਇਸ ਦੁਨੀਆ ਤੋਂ ਰੁਖਸਤ ਹੋਏ ਆ ਬਾਦਲ ਸਾਹਿਬ, ਨਾ ਉਹਨਾਂ ਨੂੰ ਝੱਲਣੀ ਪੈਂਦੀ ਸੀ ਉਹ ਹਾਲਾਤ, ਇਹ ਬੜਾ ਕੁਝ ਹੋਇਆ ਸੀਗਾ।
ਬਿਲਕੁਲ ਬਿਲਕੁਲ ਜੀ।
ਤਾਂ ਫਿਰ ਸੁਮੇਧ ਸਿੰਘ ਸੈਣੀ ਨੂੰ ਲਾਤਾ ਡੀਜੀਪੀ।
ਜੀ।
ਪਹਿਲਾ ਆਰਡਰ ਜਿਹੜਾ ਕੀਤਾ ਨਾ ਬਾਦਲ ਸਰਕਾਰ ਜੋ ਦੁਬਾਰਾ ਰਿਪੀਟ ਕਰਕੇ ਬਣੀ, ਉਹਨੂੰ ਡੀਜੀਪੀ ਲਾਤਾ।
ਜੀ।
ਡੀਜੀਪੀ ਲਾ ਕੇ ਹੁਣ ਤੁਸੀਂ ਦੇਖੋ ਵੀ ਡੀਜੀਪੀ ਲੱਗਿਆ ਹੋਵੇ ਫਿਰ ਉਹਨੇ ਸਾਰਾ ਕੁਝ ਜੋ ਕਿਵੇਂ ਹੋਇਆ। ਫਿਰ ਜਿਹੜੀ ਹੈਗੀ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਹੁੰਦੀਆਂ, ਉਹ ਲਾਠੀ ਚਾਰਜ ਹੁੰਦਾ ਉੱਥੇ ਆਪਣੇ ਕੋਟਕਪੂਰਾ ਦੇ ਵਿੱਚ।
ਜੀ। ਕੋਟਕਪੂਰੇ ਦੇ ਵਿੱਚ
ਉਹ ਲਾਠੀ ਚਾਰਜ ਹੋਣ ਤੋਂ ਬਾਅਦ ਫਿਰ ਬਹਿਬਲ ਕਲਾਂ 'ਚ ਦੋ ਬੰਦੇ ਮਰਦੇ ਆ।
ਮਰਦੇ।
ਫਿਰ ਹਾਲਾਤ ਇੰਨੇ ਜ਼ਿਆਦਾ ਮਾੜੇ ਹੋ ਗਏ ਕਿ ਫਿਰ ਬਾਦਲ ਸਾਹਿਬ ਨੂੰ ਕਹਿਣਾ ਪਿਆ ਵੀ ਸੈਣੀ ਸਾਹਿਬ ਹੁਣ ਤੁਸੀਂ ਜਾਓ।
ਜਾਓ ਜੀ ਫਤਿਹ।
ਤੇ ਸੈਣੀ ਫਿਰ ਆਪਣੇ ਘਰ ਚਲਾ ਗਿਆ ਸੀ।
ਜੀ।
ਇਹਨਾਂ ਨੂੰ ਪਾਸੇ ਕਰਤਾ ਸੀ, ਸੁਰੇਸ਼ ਅਰੋੜਾ ਨੂੰ ਲਾਤਾ ਸੀ ਡੀਜੀਪੀ।
ਡੀਜੀਪੀ।
ਇਹਦਾ ਮਤਲਬ ਇਹ ਹੈ ਕਿ ਉਹ ਜਿਹੜੀ 2012 ਵਾਲੀ ਸਰਕਾਰ ਰਿਪੀਟ ਕਰਾਉਣ ਦੇ ਵਿੱਚ ਉਹਦਾ ਬਹੁਤ ਵੱਡਾ ਯੋਗਦਾਨ ਸੀ। ਮੁੜ ਕੇ ਕੈਪਟਨ ਅਮਰਿੰਦਰ ਸਿੰਘ 17 ਚ ਫਿਰ ਆ ਗਏ।
ਜੀ।
17 ਚ ਆ ਕੇ ਉਹਨਾਂ ਨੇ ਕਿਹਾ ਕਰੋ ਹਿਸਾਬ ਕਿਤਾਬ, ਆਪਣੇ ਖਿਲਾਫ ਵੀ ਪਰਚੇ ਦਰਜ ਕੀਤੇ ਸੀ।
ਹਾਂ ਜੀ।
ਉਹ ਹਿਸਾਬ ਤੱਕ ਕਿਤਾਬ ਕਰਨ ਦੇ ਉੱਤੇ ਫਿਰ ਉਹਨਾਂ ਦੇ ਕਈ ਪਰਚੇ ਹੋਏ ਤੇ ਇੱਕ ਉਹਦੇ ਚੋਂ ਇਹ ਪਰਚਾ ਹੋ ਗਿਆ ਸੀ।
ਆਹ ਪਰਚਾ ਸੀਗਾ।
ਇਸ ਪਰਚੇ ਨੂੰ ਲੈ ਕੇ ਸੁਮੇਧ ਸਿੰਘ ਸੈਣੀ ਗਿਆ ਹਾਈ ਕੋਰਟ ਦੇ ਵਿੱਚ।
ਜੀ।
ਤੇ ਤੁਹਾਡੇ ਯਾਦ ਹੋਣਾ ਇਸ ਪਰਚੇ ਦੇ ਵਿੱਚ ਉਹਦੀ ਗ੍ਰਿਫਤਾਰੀ ਵੀ ਹੋਈ ਸੀ।
ਗ੍ਰਿਫਤਾਰੀ ਹੋਈ ਹੈ ਬਿਲਕੁਲ ਜੀ।
ਉਹਨੂੰ ਮਤਲਬ ਜਿਹੜਾ ਵਿਜੀਲੈਂਸ ਦਾ ਹੈੱਡਕੁਆਟਰ ਉੱਥੇ ਹਵਾਲਾਤ ਦੇ ਵਿੱਚ ਬੰਦ ਵੀ ਰੱਖਿਆ ਸੀ।
ਬੰਦ ਬੰਦ ਕੀਤਾ ਹੈ।
ਚਿੱਟਾ ਕੁੜਤਾ ਪਜਾਮਾ ਪਾਇਆ ਸੀ, ਦਾੜੀ ਉਹਦੀ ਨਿਕਲੀ ਹੋਈ ਸੀ, ਉਹ ਸਾਰੀ ਉਹ ਫਿਰ ਵਾਇਰਲ ਵੀ ਹੋ ਗਈ ਸੀ।
ਉਹ ਤਸਵੀਰ ਵਾਇਰਲ ਹੋਈ ਹੈ। ਹਾਂ ਬਿਲਕੁਲ
ਉਦੋਂ ਫਿਰ ਜਦੋਂ ਉੱਥੇ ਰੱਖਿਆ ਤਾਂ ਉਹ ਤੋਂ ਬਾਅਦ ਉਹਨਾਂ ਨੂੰ ਜ਼ਮਾਨਤ ਵਗੈਰਾ ਮਿਲ ਗਈ ਸੀ, ਰਾਹਤ ਮਿਲ ਗਈ ਸੀ।
ਜੀ।
ਫਿਰ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਈ ਸੁਮੇਧ ਸਿੰਘ ਸੈਣੀ ਨੇ ਕਿ ਮੇਰੇ ਨਾਲ ਇਹ ਜ਼ਿਆਦਤੀ ਹੁੰਦੀ। ਹਾਈ ਕੋਰਟ ਨੇ ਕਿਹਾ ਵੀ ਇਹਦੀ ਤਫਤੀਸ਼ ਦੁਬਾਰਾ ਕਰਵਾਓ, ਇਹਦੀ ਜਾਂਚ ਦੁਬਾਰਾ ਕਰਵਾਓ।
ਜੀ।
ਉਹਦੇ ਆਧਾਰ ਦੇ ਉੱਤੇ ਫਿਰ ਪੰਜਾਬ ਪੁਲਿਸ ਦੇ ਇੱਕ ਏਡੀਜੀਪੀ, ਮੇਰੇ ਖਿਆਲ ਮਿਸਟਰ ਸ਼੍ਰੀਵਾਸਤਵ, ਉਹਨੂੰ ਇਹ ਦਿੱਤਾ ਗਿਆ ਕਿ ਤੁਸੀਂ ਇਸ ਮਾਮਲੇ ਨੂੰ ਦੇਖੋ।
ਜੀ।
ਮਤਲਬ ਤੁਸੀਂ ਇਹ ਦੇਖੋ ਵੀ ਜਿੱਦਾਂ ਦੀ ਇਹ ਸਰਕਾਰ ਬਣੀ ਹੈ, ਇਹ ਸਰਕਾਰ ਦੇ ਬਣਨ ਤੋਂ ਬਾਅਦ ਤੋਂ ਪਹਿਲਾਂ ਹੀ, ਮਤਲਬ ਇਹਦੇ ਬਣਨ ਤੋਂ ਪਹਿਲਾਂ ਹੀ ਉਹਨੇ ਪਟੀਸ਼ਨ ਪਾਤੀ ਸੀ ਹਾਈ ਕੋਰਟ 'ਚ, ਤੇ ਉਦੋਂ ਨਾਲ ਦੀ ਨਾਲ ਹੀ ਮਤਲਬ ਜਿਹੜੇ ਏਡੀਜੀਪੀ ਦੀ ਡਿਊਟੀ ਲੱਗ ਗਈ।
ਜੀ। ਜੀ।
ਏਡੀਜੀਪੀ ਉਦੋਂ ਦੀ ਪੜਤਾਲ ਕਰਦਾ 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 ਹੁਣ ਗੱਲ ਇੱਥੇ ਪਹੁੰਚ ਗਈ ਕਿ ਹੁਣ ਜਿਹੜੀ ਚਾਰਜ ਸ਼ੀਟ ਦਾਇਰ ਕੀਤੀ ਇਹਨਾਂ ਨੇ, ਚਾਰਜ ਸ਼ੀਟ ਦੇ ਵਿੱਚ ਬਾਕੀ ਸਾਰੇ ਬੰਦੇ ਰੱਖਤੇ ਜਿਹੜੇ 4-5 ਸੀਗੇ, ਤੇ ਇਕੱਲੇ ਸੁਮੇਧ ਸਿੰਘ ਸੈਣੀ ਨੂੰ ਦਿੱਤੀ ਕਲੀਨ ਚਿੱਟ, ਇਹਨਾਂ ਨੂੰ ਖਾਨਾ ਨੰਬਰ 2 ਚ ਕਰਤਾ।
ਜੀ। ਠੀਕ ਹੈ ਜੀ। ਦੋ ਚ ਕਰਤਾ।
FIR ਚ ਨਾ ਰਹੂਗਾ, ਖਾਨਾ ਨੰਬਰ 2 ਚ ਮਤਲਬ ਪਾਉਣ ਦਾ ਵੀ ਜੇ ਅਦਾਲਤ ਚਾਹੁੰਦੀ ਹੈ ਤਾਂ ਮੁਕੱਦਮਾ ਚਲਾ ਲੈ, ਨਹੀਂ ਸਾਨੂੰ ਕੋਈ ਲੋੜ ਨਹੀਂ।
ਸਾਨੂੰ ਕੋਈ ਲੋੜ।
ਇਹ ਰਾਹਤ ਮਿਲ ਗਈ।
ਜੀ।
ਹੁਣ ਵੱਡੀ ਗੱਲ ਹੈ ਵੀ ਰਾਹਤ ਮਿਲਣ ਦੇ ਅਰਥ ਕੀ ਹੈ?
ਅਰਥ ਕੀ ਹੈ?
ਇਹ ਹੁਣ ਸਰਕਾਰ ਜਿਹੜੀ ਹੈਗੀ ਹੈ ਇਨਕਲਾਬੀਆਂ ਦੀ ਸਰਕਾਰ ਹੈ।
ਜੀ।
ਇਨਕਲਾਬੀਆਂ ਦੀ ਸਰਕਾਰ ਨੇ ਸੁਮੇਧ ਸਿੰਘ ਸੈਣੀ ਦੇ ਉੱਤੇ ਇੰਨੀ ਮਿਹਰ ਕਿਉਂ ਕੀਤੀ?
ਕਿਉਂ ਕੀਤੀ ਹੈ?
ਕੀ ਸੁਮੇਧ ਸਿੰਘ ਸੈਣੀ ਦੀ ਇੰਡੀਅਨ ਸਟੇਟ ਦੇ ਵਿੱਚੋਂ ਇੰਨੀ ਮਦਦ ਹੋ ਰਹੀ ਹੈ ਕਿ ਉੱਪਰੋਂ ਹੁਕਮ ਆ ਗਿਆ ਅਮਿਤ ਸ਼ਾਹ ਹੋਰਾਂ ਦਾ ਕਿ ਜੀ ਆਹ ਕਰੋ ਤੇ ਇਹਨਾਂ ਨੇ ਤਾਂ ਕਰ ਲਈ, ਜਾਂ ਕੋਈ ਸੌਦੇਬਾਜ਼ੀ ਹੋਰ ਹੋ ਗਈ।
ਜੀ। ਬਿਲਕੁਲ ਜੀ। ਹੋਰ।
ਮੈਨੂੰ ਇਉਂ ਲੱਗਦਾ ਕਿ ਜਿਵੇਂ ਸੁਖਬੀਰ ਸਿੰਘ ਬਾਦਲ ਨੇ ਜੂਆ ਖੇਡਿਆ ਸੀ ਨਾ ਕਿ ਸੁਮੇਧ ਸਿੰਘ ਸੈਣੀ ਨੂੰ ਤਾਕਤ ਬਖਸ਼ੋ ਤੇ ਫਿਰ ਆਪਾਂ ਇਹ ਤੋਂ ਕੰਮ ਲਵਾਂਗੇ, ਤੇ ਕੰਮ ਲਿਆ ਵੀ।
ਜੀ। ਜੀ।
ਹੋ ਸਕਦਾ ਹੈ ਕਿ ਜਿਹੜੇ ਦਿੱਲੀ ਵਾਲੇ ਕੇਜਰੀਵਾਲ ਸਾਹਿਬ ਹੈ ਜਾਂ ਮਨੀਸ਼ ਸਿਸੋਦੀਆ ਹੈ, ਉਹਨਾਂ ਨੇ ਦੁਬਾਰਾ ਫਿਰ ਸੁਮੇਧ ਸਿੰਘ ਸੈਣੀ ਤੋਂ ਕੰਮ ਲੈਣਾ ਹੋਵੇ, ਕਿਉਂਕਿ 2027 ਦੇ ਵਿੱਚ ਜਿਹੜੀ ਇਲੈਕਸ਼ਨ ਹੋਣੀ ਹੈ, ਉਸ ਇਲੈਕਸ਼ਨ ਦੇ ਵਿੱਚ, ਕਿਉਂਕਿ ਇਲੈਕਸ਼ਨਾਂ ਦੇ ਮਾਮਲੇ 'ਚ ਭੰਨ ਤੋੜ ਕਰਨ ਦੇ ਮਾਮਲੇ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕੈਪਟਨ ਅਮਰਿੰਦਰ ਸਿੰਘ ਨਾਲ ਵੀ ਲਿਹਾਜ਼ ਸੀ, ਪਹਿਲਾਂ ਮਦਦ ਉਹਦੀ ਕੀਤੀ 2002 ਵੇਲੇ, 2007 ਵੇਲੇ ਅਕਾਲੀ ਦਲ ਦੀ ਮਦਦ ਕੀਤੀ, 2012 2007 ਅਕਾਲੀ ਦਲ ਦੀ ਮਦਦ ਕਰਕੇ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਬਣੇ।
ਜੀ ਕੰਮ ਲੈਣਾ ਹੋਵੇ, ਬਿਲਕੁਲ ਜੀ। ਤਾਈ ਦੀਆਂ, ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ। ਦੋ। ਜੀ।
2012 ਦੇ ਵਿੱਚ ਫਿਰ ਮਤਲਬ ਜਿਹੜੀ ਹੈਗੀ ਹੈ ਕਿਵੇਂ ਪੈਸਾ ਭੇਜਿਆ ਕਾਂਗਰਸ ਦੇ ਬਾਗੀਆਂ ਕੋਲੇ, ਕਿਵੇਂ ਸਾਰਾ ਕੁਝ ਕੀਤਾ, ਤੇ ਉਹਦਾ ਨਤੀਜਾ ਹੋਇਆ ਕਿ 2012 ਚ ਅਕਾਲੀ ਦਲ ਦੀ ਸਰਕਾਰ ਰਿਪੀਟ ਹੋਈ।
ਜੀ।
ਅਕਾਲੀ ਦਲ ਨੇ ਫਿਰ ਅਧਵਾਤੇ ਹਟਾਤਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਹੱਲ ਨਹੀਂ ਹੋਏ ਸੀ ਤੇ ਜਿਹੜੀਆਂ ਜ਼ਿਆਦਤੀਆਂ ਹੋਈਆਂ, ਧੱਕਾ ਹੋਇਆ, ਕੋਟਕਪੂਰੇ ਲਾਠੀ ਚਾਰਜ ਹੋਇਆ, ਬਹਿਬਲ ਕਲਾਂ ਗੋਲੀ ਚੱਲੀ, ਉਹ ਤੋਂ ਬਾਅਦ ਫਿਰ ਉਹ ਹਾਸ਼ੀਏ ਤੇ ਚਲਾ ਗਿਆ।
ਜੀ। ਜੀ।
ਹੁਣ ਉਹ ਰਿਟਾਇਰ ਹੈ, ਲੇਕਿਨ ਰਿਟਾਇਰ ਹੋਣ ਦੇ ਬਾਵਜੂਦ ਉਹਦੇ ਕੋਲੇ ਇੰਨਾ ਕੁ ਜਿਹੜੀ ਹੈ ਤਿਕੜਮਬਾਜ਼ੀ, ਉਹਨੂੰ ਇੰਨੀਆਂ ਦਾਅ ਪੇਚ ਆਉਂਦੇ ਹੈ ਕਿ ਹੋ ਸਕਦਾ ਵੀ ਹੁਣ ਇਹਨਾਂ ਨੇ ਅਕਾਲੀ ਦਲ ਦੇ ਖਿਲਾਫ, ਜਿਵੇਂ ਅਕਾਲੀ ਦਲ ਨੇ ਕਾਂਗਰਸ ਦੇ ਖਿਲਾਫ ਸੇਵਾਵਾਂ ਲਈਆਂ ਸੀ ਸੁਮੇਧ ਸਿੰਘ ਸੈਣੀ ਤੋਂ, ਹੁਣ ਅਕਾਲੀ ਦਲ ਤੇ ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਤੋਂ ਸੇਵਾਵਾਂ ਲੈਣੀਆਂ ਹੁਣ।
ਜੀ। ਹੂੰ ਜੀ,
ਮੇਰੇ ਖਿਆਲ ਮੁਤਾਬਕ ਇਹ ਕਹਾਣੀ ਸਿਰਫ ਇੱਥੋਂ ਤੱਕ ਹੈ।
ਇਹ ਹੋ ਸਕਦਾ ਹੈ, ਬਿਲਕੁਲ ਉਹ ਆਪਾਂ ਫੇਰ ਕਰ ਲਾਂਗੇ।
ਅਗਲੇ ਦਿਨਾਂ ਦੇ ਵਿੱਚ ਜਦੋਂ ਗੱਲ ਆਊਗੀ ਤੇ ਆਪਾਂ ਫਿਰ ਕਰਾਂਗੇ ਜੀ।
ਹਾਂ ਬਿਲਕੁਲ ਜੀ। ਦੂਜੀ ਖਬਰ ਆਪਣੀ ਇਹ ਹੈ ਸਰ, ਅਗਲੀ ਖਬਰ ਆਪਾਂ ਇਹ ਲੈਂਦੇ ਆ, ਆਤਸ਼ੀ ਦੇ ਵਿਧਾਨ ਸਭਾ ਵਿੱਚ ਬੋਲ ਜਿਹੜੇ ਬੋਲੇ ਆ ਉਹ ਆਪ ਲਈ ਮੁਸੀਬਤ ਬਣ ਸਕਦੇ ਆ ਜੀ। ਉਹ ਕੀ ਬੋਲ ਬੋਲੇ ਉਹਨਾਂ ਨੇ, ਉਹ ਕੀ ਗੱਲਬਾਤ ਕੀਤੀ ਆ, ਉਹ ਸਾਡੇ ਜਿਹੜੇ ਵਿਸ਼ਲੇਸ਼ਣ ਕਰਿਓ ਖਬਰ ਦਾ ਜੀ।
ਅਸਲ ਦੇ ਵਿੱਚ ਇਹ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਜਿਹੜਾ ਸ਼ਹਾਦਤੀ ਸਾਲ ਹੈ, ਆਪਾਂ ਉਹ ਸਾਰੇ ਮਨਾ ਰਹੇ ਹਾਂ।
ਜੀ, ਮਨਾ ਰਹੇ ਆ ਬਿਲਕੁਲ
ਉਹਦੇ ਸੰਬੰਧ ਵਿੱਚ ਪੰਜਾਬ ਦੇ ਵਿੱਚ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਵੱਡੇ ਵੱਡੇ ਫੰਕਸ਼ਨ ਕੀਤੇ ਹੈ, ਗੁਰੂ ਸਾਹਿਬ ਨੂੰ ਯਾਦ ਕੀਤਾ, ਉਹਨਾਂ ਦੀਆਂ ਸੇਵਾਵਾਂ ਨੂੰ ਜਿਹੜੀਆਂ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਵਾਸਤੇ ਆਪਣੇ ਆਪ ਨੂੰ ਕੁਰਬਾਨ ਕੀਤਾ, ਤੇ ਜਿਹੜਾ ਉਹਨਾਂ ਨੇ ਰਸਤਾ ਅਡਾਪਟ ਕੀਤਾ ਹੈ, ਉਹ ਰਸਤਾ ਉਹਨਾਂ ਦੇ ਬੇਟੇ ਨੇ ਤੇ ਉਹਨਾਂ ਦੇ ਪੋਤਿਆਂ ਨੇ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਮਤਲਬ ਉਹਨਾਂ ਦੀ ਵਿਧਵਾ, ਉਹਨਾਂ ਨੇ ਵੀ ਉਹ ਅਡਾਪਟ ਕੀਤਾ।
ਜੀ। ਰਾਖੀ ਲਈ, ਬਿਲਕੁਲ ਜੀ। ਜੀ, ਪੋਤਿਆਂ ਨੇ ਵੀ ਕੀਤਾ, ਫੈਮਿਲੀ ਸਾਰੀ ਦੀ, ਬਿਲਕੁਲ
ਐਡੀਆਂ ਵੱਡੀਆਂ ਮਤਲਬ ਮੇਰੇ ਖਿਆਲ ਦੁਨੀਆ ਦੇ ਇਤਿਹਾਸ ਦੇ ਵਿੱਚ ਕੋਈ ਕੁਰਬਾਨੀ ਨਹੀਂ ਮਿਲਦੀ ਜਿਹੜੀ ਕੁਰਬਾਨੀ ਗੁਰੂ ਤੇਗ ਬਹਾਦਰ ਸਾਹਿਬ ਤੇ ਉਹਨਾਂ ਦੇ ਪਰਿਵਾਰ ਨੇ ਦਿੱਤੀ ਹੈ।
ਕੋਈ, ਬਿਲਕੁਲ ਜੀ, ਬਿਲਕੁਲ ਪਰਿਵਾਰ ਨੇ ਕੀਤੀ, ਬਿਲਕੁਲ
ਸੋ ਉਹਨਾਂ ਦਾ ਜੋ 350 ਸਾਲਾ ਸ਼ਹਾਦਤ ਦੇ ਜਿਹੜਾ ਆਇਆ ਸਾਲ ਆਇਆ, ਤਾਂ ਆਪਾਂ ਇਹ ਸਾਰਾ ਸਾਲ ਇਹਦੇ ਸਮਾਗਮ ਮਨਾਉਣੇ ਹੈ।
ਜੀ।
ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਤੁਹਾਡੇ ਯਾਦ ਹੋਣਾ, ਅਨੰਦਪੁਰ ਸਾਹਿਬ ਹੋਇਆ ਸੀ, ਅਨੰਦਪੁਰ ਸਾਹਿਬ ਹੋਇਆ, ਹਾਂ ਪਹਿਲੀ ਵਾਰ ਹੋਇਆ ਸੀ ਜਿਹੜਾ ਬਾਹਰ ਹੋਇਆ ਸੈਸ਼ਨ ਵਿਧਾਨ ਸਭਾ ਤੋਂ, ਤੇ ਇਹਨਾਂ ਨੇ ਬੜਾ ਕੁਝ ਕੀਤਾ।
ਨਾ ਬਿਲਕੁਲ ਜੀ, ਇੱਕ ਪਹਿਲੀ ਵਾਰੀ ਹੋਇਆ ਇਹ ਜੀ। ਜੀ।
ਐਵੇਂ ਜਿਵੇਂ ਹੁਣ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਵੀ ਗੱਲ ਚੱਲਦੀ ਸੀ, ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਜਦੋਂ ਬੋਲੀ ਜਾਂਦੇ ਸੀਗੇ, ਤੁਹਾਡੇ ਕੋਈ ਸਪੀਕਰ ਬੋਲ ਰਹੇ ਸੀ, ਉਹ ਗੁਰੂ ਸਾਹਿਬ ਦੀ ਚਰਚਾ ਕਰ ਰਹੇ ਸੀ, ਗੁਰੂ ਸਾਹਿਬ ਦੀ ਕੁਰਬਾਨੀ ਦੀ ਚਰਚਾ ਕਰ ਰਹੇ ਸੀ।
ਚਰਚਾ
ਇਸੇ ਸਮੇਂ ਦੌਰਾਨ ਜਿਹੜੀ ਆਤਸ਼ੀ ਇੱਕਦਮ ਖੜੀ ਹੋਈ, ਉਹ ਸਾਬਕਾ ਮੁੱਖ ਮੰਤਰੀ ਹੈ, ਉਹਨੇ ਮਤਲਬ ਹੈ ਗੁਰੂ ਸਾਹਿਬ ਪ੍ਰਤੀ ਕੁਝ ਉਹਨਾਂ ਗੁਰੂ ਸਾਹਿਬ ਦਾ ਨਾਂ ਲੈ ਕੇ ਗੁਰੂ ਉਹਨੇ ਗੁਰੂ ਕਹਿ ਕੇ ਤੇ ਨਾਲ ਉਹਨੇ ਕੁਛ ਇਹੋ ਜਿਹੇ ਸ਼ਬਦ, ਮੈਂ ਤਾਂ ਉਹ ਬੋਲ ਨਹੀਂ ਸਕਦਾ, ਉਹ ਬੋਲ ਅਸੀਂ ਸਕਦੇ ਨਹੀਂ।
ਜੀ, ਨਹੀਂ ਬੋਲਣਾ ਵੀ ਨਹੀਂ ਆਪਾਂ ਜੀ,
ਉਹਨੇ ਇਸ ਢੰਗ ਨਾਲ ਕੀਤੇ ਕਿ ਗੁਰੂ ਸਾਹਿਬ ਦੀ ਜਿਹੜੀ ਤੁਲਨਾ ਹੈ ਉਹ ਮਤਲਬ ਇਹ ਕਮਾ ਗੈਰ ਮਨੁੱਖ ਮਤਲਬ ਜਿਹੜੀਆਂ ਜਾਨਾਂ ਨਾਲ ਕੀਤੀ, ਗੈਰ ਮਨੁੱਖੀ ਜਾਨਾਂ ਨਾਲ ਕੀਤੀ।
ਜੀ। ਜਾਨਾਂ ਨਾ ਕੀਤੀ ਹੈ, ਬਿਲਕੁਲ
ਹੁਣ ਤੇ ਸਮਝ ਲਓ ਕਿਹਦੇ ਤੇ ਨਾਲ ਕੀਤੀ, ਇਹਦਾ ਕੀ ਹੋਇਆ, ਫਿਰ ਇਹਦਾ ਹਾਹਾਕਾਰ ਮਚ ਗਈ।
ਜੀ।
ਉੱਥੇ ਦਿੱਲੀ ਬੀਜੇਪੀ ਦੀ ਸਰਕਾਰ ਹੈ, ਰੇਖਾ ਗੁਪਤਾ ਉੱਥੋਂ ਦੀ ਮੁੱਖ ਮੰਤਰੀ ਹੈ।
ਜੀ
ਉਹਦੇ ਵਿੱਚ ਜਿਹੜੇ ਦੋ ਤਿੰਨ ਬੰਦੇ ਜਿਹੜੇ ਹੈਗੇ ਉਹ ਬੜੇ ਵੋਕਲ ਹੈ ਬੋਲਣ ਵਾਲੇ, ਜਿਵੇਂ ਕਿ ਮਨਜਿੰਦਰ ਸਿੰਘ ਸਿਰਸਾ, ਉਹ ਅੱਜ ਕੱਲ੍ਹ ਬੀਜੇਪੀ 'ਚ ਹੈ, ਉਹ ਵਜ਼ੀਰ ਵੀ ਹੈ, ਉਹ ਵੀ ਬੋਲਿਆ ਬੜਾ।
ਜੀ। ਬੀਜੇਪੀ ਚ
ਤੇ ਨਾਲ ਹੀ ਅਲਵਿੰਦਰਪਾਲ ਸਿੰਘ ਲਵਲੀ, ਉਹ ਲਵਲੀ ਕਿਸੇ ਵੇਲੇ ਕਾਂਗਰਸ ਦਾ ਸਟੇਟ ਦਾ ਪ੍ਰੈਜ਼ੀਡੈਂਟ ਹੁੰਦਾ ਸੀ, ਬਾਅਦ ਚੋਂ ਬੀਜੇਪੀ ਚਲਾ ਗਿਆ, ਉਹ ਵੀ ਬੋਲਿਆ ਤੇ ਹੋਰ ਕੁਛ ਐਮਐਲਏ ਵੀ ਬੋਲੇ।
ਲਵਲੀ ਹੈ, ਠੀਕ ਹੈ ਜੀ ਜੀ।
ਉਹਨਾਂ ਨੇ ਉਹਨੂੰ ਡਿਮਾਂਡ ਕੀਤੀ ਹੈ ਕਿ ਆਤਸ਼ੀ ਦੇ ਖਿਲਾਫ ਨਿੰਦਾ ਮਤਾ ਨਹੀਂ, ਇਹਨੂੰ ਆਤਸ਼ੀ ਨੂੰ ਜਿਹੜਾ ਰਾਜ ਆਪਣੀ ਵਿਧਾਨ ਸਭਾ ਦੇ ਵਿੱਚੋਂ ਹੀ ਬਰਖਾਸਤ ਕੀਤਾ ਜਾਵੇ, ਜਾਂ ਜਿਹੜੀ ਸਪੀਕਰ ਕਹਿੰਦਾ ਸੀ ਇਹਦੇ ਖਿਲਾਫ ਆਪਾਂ ਨਿੰਦਾ ਮਤਾ ਲੈ ਕੇ ਆਉਂਦੇ, ਉਹ ਕਹਿੰਦੇ ਨਹੀਂ, ਇਹਦੇ ਨਾਲ ਨਹੀਂ ਸਰਨਾ, ਇਹਨੂੰ ਘੱਟੋ ਘੱਟ ਜਿਹੜਾ ਸਖਤ ਸਜ਼ਾ ਦਿੱਤੀ ਜਾਵੇ, ਇਹ ਉਹਨਾਂ ਦੀ ਡਿਮਾਂਡ ਸੀ।
ਬਰਖਾਸਤ, ਬਿਲਕੁਲ ਜੀ। ਨਹੀਂ,
ਰੌਲਾ ਹਾਲੇ ਉਹਦੇ ਤੇ ਪਈ ਜਾਂਦਾ ਹੈ।
ਜੀ।
ਆਤਸ਼ੀ ਕਹਿੰਦੀ ਹੈ ਕਿ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਹੁਣ ਉਹ ਇਹ ਗੱਲ ਕਹਿੰਦੀ ਹੈ।
ਠੀਕ ਹੈ ਜੀ।
ਪਰ ਗੱਲ ਹੈ ਵੀ ਹੁਣ ਜਿੰਨਾ ਮਰਜ਼ੀ ਕਹੀ ਜਾਵੇ, ਉਹ ਕਹਿੰਦੇ ਤੂੰ ਖਿਮਾ ਜਾਚਨਾ ਕਰ, ਮੁਆਫੀ ਹਲੇ ਤੱਕ ਉਹਨੇ ਮੰਗੀ ਨਹੀਂ।
ਬਿਲਕੁਲ ਜੀ। ਮੰਗੀ ਨਹੀਂ।
ਭਗਵੰਤ ਸਿੰਘ ਮਾਨ ਵੀ ਆਤਸ਼ੀ ਨੂੰ ਡਿਫੈਂਡ ਕਰਨ ਲੱਗੇ, ਪਰ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਯਾਦ ਰੱਖਣਾ ਚਾਹੀਦਾ ਕਿ ਜਦੋਂ ਗੁਰੂਆਂ ਨਾਲ ਸੰਬੰਧਿਤ ਕੋਈ ਗੱਲ ਹੋ ਜਾਏ ਉਹ ਬੜੀ ਮਹਿੰਗੀ ਪੈਂਦੀ ਹੈ।
ਜੀ। ਬਿਲਕੁਲ ਜੀ, ਮਹਿੰਗੀ ਪੈਂਦੀ ਹੈ
ਇੱਥੇ ਹੁਣ ਤੁਸੀਂ ਦੇਖੋ ਕਿ ਮੇਰੇ ਖਿਆਲ ਮੁਤਾਬਕ ਇਹ ਮਹਿੰਗਾ ਕਿਵੇਂ ਪੈ ਸਕਦਾ ਆਮ ਆਦਮੀ ਪਾਰਟੀ ਨੂੰ।
ਜੀ।
ਉਹ ਇਉਂ ਮਹਿੰਗਾ ਪੈ ਸਕਦਾ ਕਿ ਆਮ ਆਦਮੀ ਪਾਰਟੀ 300 ਤੇ ਜਿਹੜੇ 28 ਸਰੂਪ ਹੈ ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਦੇ, ਉਹਨਾਂ ਮੁੱਦਿਆਂ ਨੂੰ ਲੈ ਕੇ, ਉਹਨਾਂ ਮਾਮਲਿਆਂ ਨੂੰ ਲੈ ਕੇ ਅਕਾਲੀ ਦਲ ਨੂੰ ਘੇਰ ਰਹੀ ਹੈ।
ਜੀ ਜੀ, ਘੇਰ ਰਹੀ ਹੈ, ਬਿਲਕੁਲ ਜੀ।
ਔਰ ਉਹਨਾਂ ਨੇ ਉਹ ਇੱਕ ਜਿਹੜਾ ਨੈਰੇਟਿਵ ਸੈੱਟ ਕਰ ਰਹੇ ਆ 2027 ਦੀ ਇਲੈਕਸ਼ਨ ਵਾਸਤੇ ਕਿ ਜਿਹੜਾ ਅਕਾਲੀ ਦਲ ਹੈ ਇਹ ਗੁਰੂ ਘਰ ਦਾ ਦੋਖੀ ਹੈ।
ਦੋਖੀ ਹੈ
ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ 328 ਜਿਹੜੇ ਸਰੂਪ ਹੈ ਉਹ ਗੁੰਮ ਕਰਤੇ, ਕਰਵਾ ਤੇ, ਚੋਰੀ ਹੋਇਆ, ਕੀ ਹੋਇਆ, ਕੁਛ ਕਰਕੇ ਵੀ ਉਹ ਗਏ ਕਿੱਥੇ।
ਜੀ।
ਉਹ ਜੋੜਦੇ ਆ ਕਿ ਇਹ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਹੋਈ ਹੈ, ਉਹ ਬੇਅਦਬੀ ਨਾਲ ਜੋੜਦੇ ਆ, ਕਿਉਂਕਿ ਜਿਹੜੀ FIR ਕੱਟੀ ਹੋਈ ਹੈ ਉਹਦੇ ਵਿੱਚ 295 ਲੱਗੀ ਹੋਈ ਹੈ।
ਬੇਅਦਬੀ ਜੀ। ਲੱਗੀ ਹੋਈ ਹੈ
295 ਬੇਅਦਬੀ ਨਾਲ ਸੰਬੰਧਿਤ, ਧਾਰਮਿਕ ਭਾਵਨਾਵਾਂ ਨੂੰ ਠੇਸ ਮਾਰਨੀ, ਇਹ ਆਪਣਾ ਨੈਰੇਟਿਵ ਉਹ ਬਣਾ ਰਹੇ ਸੀ।
ਜੀ ਜੀ।
ਔਰ ਲੱਗਦਾ ਸੀ ਕਿ ਅਕਾਲੀ ਦਲ ਬੁਰੀ ਤਰ੍ਹਾਂ ਇਹਨਾਂ ਦੇ ਜਿਹੜੀ ਹੈ ਜੁਗਲਬੰਦੀ ਦੇ ਵਿੱਚ ਘਿਰ ਗਿਆ।
ਘਿਰ ਗਿਆ।
ਹੁਣ ਇਹਨਾਂ ਨੇ ਅਕਾਲੀ ਦਲ ਨੂੰ ਇੱਕ ਬੈਠੇ ਬਿਠਾਏ ਨੇ ਗੁਰੂ ਵਾਲੇ ਮਾਮਲੇ ਦੇ ਵਿੱਚ ਆਤਸ਼ੀ ਨੇ ਇੱਕ ਅਜਿਹਾ ਮੁੱਦਾ ਦਿੱਤਾ, ਅਕਾਲੀ ਦਲ ਹੁਣ ਇਹਨੂੰ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਉਠਾਊਗਾ।
ਮੁੱਦਾ ਦੇ ਤੇ, ਬਿਲਕੁਲ ਜੀ।
ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੇ ਨਾਲ ਦੀ ਨਾਲ ਇਹਨੂੰ ਮੁੱਦਾ ਬਣਾ ਲੈਣਾ।
ਨਹੀਂ ਨਹੀਂ, ਬਿਲਕੁਲ
ਇਹ ਮੈਂ ਤੁਹਾਡੇ ਯਾਦ ਕਰਾਉਣਾ ਕਿ 2017 ਦੀ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਹੜਾ ਨੁਕਸਾਨ ਦਾ ਸਾਹਮਣਾ ਕਰਨਾ ਪਿਆ, ਹੋਰ ਕਾਰਨਾਂ ਤੋਂ ਇਲਾਵਾ ਇੱਕ ਕਾਰਨ ਇਹ ਵੀ ਸੀ ਕਿ ਉਦੋਂ ਜਿਹੜਾ ਇਹਨਾਂ ਨੇ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ ਸੀ, ਉਸ ਚੋਣ ਮੈਨੀਫੈਸਟੋ ਦਾ ਜਿਹੜਾ ਕਵਰ ਪੇਜ ਸੀ ਨਾ, ਉਸ ਕਵਰ ਪੇਜ ਦੇ ਉੱਤੇ ਗੁਰੂ ਜਿਹੜੀ ਆਪਣੀ
ਜੀ। ਜੀ। ਜੀ, ਗੁਰੂ ਸਾਹਿਬ ਦੀਆਂ ਦਰਬਾਰ ਸਾਹਿਬ ਦੀ
ਦਰਬਾਰ ਸਾਹਿਬ ਦੀ ਤਸਵੀਰ ਲਾ ਕੇ ਤੇ ਨਾਲ ਝਾੜੂ ਦੀ ਫੋਟੋ ਲਾਈ ਸੀ।
ਝਾੜੂ ਦੀ ਫੋਟੋ ਲਾਈ ਹੋਈ ਸੀ।
ਉਹ ਗੱਲ ਦੀ ਚਰਚਾ ਬੜੀ ਹੋਈ ਸੀ ਔਰ ਇੱਕ ਮੁੱਦਾ ਉਹ ਬਣਿਆ ਸੀ। ਨਤੀਜਾ ਇਹ ਤਾਂ ਸਰਕਾਰ ਬਣਾਈ ਬੈਠੇ ਸੀ ਤੇ ਸੀਟਾਂ 20 ਤੇ ਰਹਿ ਗਏ ਸੀ।
20 ਤੇ ਰਹਿ ਗਏ, ਬਿਲਕੁਲ।
ਠੀਕ ਹੈ, ਹੋਰ ਕਾਰਨ ਵੀ ਹੈਗੇ ਆ, ਜਿਵੇਂ ਮੌੜ ਬੰਬ ਧਮਾਕਾ ਉਹ ਵੀ ਹੈਗੇ ਆ, ਜਿਵੇਂ ਕੇਜਰੀਵਾਲ ਘੱਲ ਕਲਾਂ ਕੇ ਘੱਲ ਖੁਰਦ ਕਿਸੇ ਦੇ ਘਰ ਰਿਹਾ ਸੀ, ਉਹ ਕੋਈ ਸਾਬਕਾ ਖਾੜਕੂ ਸੀ, ਉਹ ਗੱਲ ਵੀ ਹੋਈ, ਉਹ ਬੜਾ ਚਰਚਾ ਇਹਨਾਂ ਦੇ ਖਿਲਾਫ, ਉਹਦਾ ਨੁਕਸਾਨ ਹੋਇਆ।
ਤੇ ਘਰੇ ਰਹਿ ਕੇ ਉਹ ਵੀ ਬਿਲਕੁਲ ਜੀ ਨੁਕਸਾਨ ਹੋਇਆ।
ਹੁਣ ਇਹ ਸਿੱਧੀ, ਕਿਉਂਕਿ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਉਸ ਵੇਲੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ, ਜਿਹੜੀ ਇਸ ਵੇਲੇ ਵਿਰੋਧੀ ਧਿਰ ਦੀ ਆਗੂ ਹੈ, ਉਹਨੇ ਗੁਰੂ ਸਾਹਿਬ ਪ੍ਰਤੀ ਜਿਹੜੀ ਸ਼ਬਦਾਵਲੀ, ਇਤਰਾਜ਼ਯੋਗ ਸ਼ਬਦਾਵਲੀ ਇਸਤੇਮਾਲ ਕੀਤੀ ਹੈ, ਜੇ ਉਹਨੇ ਕੀਤੀ ਹੈ ਤਾਂ, ਜਿਵੇਂ ਜੇ ਕੋਈ AI ਵਗੈਰਾ ਨੇ ਤੋੜ ਮਰੋੜ ਨਾ ਹੋਈ ਹੋਵੇ, ਇੱਕ ਜਾਂਚ ਦਾ ਵਿਸ਼ਾ ਹੈ।
ਨਾ ਆਗੂ ਹੈ, ਬਿਲਕੁਲ ਜੀ,
ਜੇ ਉਹਨੇ ਕੀਤੀ ਹੈ ਤਾਂ ਉਹਦਾ ਪ੍ਰਚਾਰ ਪ੍ਰਸਾਰ ਅਕਾਲੀ ਪੂਰੇ ਤਰੀਕੇ ਨਾਲ ਕਰਨਗੇ ਔਰ ਉਹਦਾ ਇਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ।
ਕਰਨਗੇ ਬਿਲਕੁਲ ਨਾ ਪਊਗਾ ਜੀ।
ਇਹ ਜੋ ਮਰਜ਼ੀ ਜ਼ੋਰ ਲਾ ਲੈਣ, ਭੁਗਤਣਾ ਪਊਗਾ ਜੀ।
ਜੀ ਜੀ। ਢਿੱਲੋਂ ਸਾਹਿਬ, ਅਗਲੀ ਖਬਰ ਆਪਣੀ ਇਹ ਹੈ ਵੀ ਮੁੱਖ ਮੰਤਰੀ ਭਗਵੰਤ ਮਾਨ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਜਾ ਰਹੇ ਹੈ। ਉਹਨਾਂ ਨੇ ਇੱਕ ਜਥੇਦਾਰ ਸਾਹਿਬ ਤੋਂ ਮੰਗ ਕੀਤੀ ਹੈ ਵੀ ਜਿਹੜਾ ਮੇਰਾ ਪ੍ਰੋਗਰਾਮ ਹੈ ਉਹ ਲਾਈਵ ਦਿਖਾਉਣ ਦੀ ਮੈਨੂੰ ਆਗਿਆ ਦਿੱਤੀ ਜਾਵੇ। ਉਹ ਕੀ ਕਾਰਨ ਹੈ, ਕੀ ਗੱਲਬਾਤ ਹੈ, ਉਹਦੇ ਬਾਰੇ ਵੀ ਵਿਸ਼ਲੇਸ਼ਣ ਕਰਦੇ
ਵੈਸੇ ਮੇਰੇ ਖਿਆਲ ਮੁਤਾਬਕ ਇਹ ਖਬਰ ਵੀ ਕਿਉਂਕਿ ਸਿੱਖ ਧਰਮ ਨਾਲ ਜੁੜਦੀ ਹੈ, ਗੁਰੂ ਗ੍ਰੰਥ ਸਾਹਿਬ ਨਾਲ ਜੁੜਦੀ ਹੈ,
ਜੀ।
ਜਿਹੜੀ ਹੈਗੀ, ਕਿਉਂਕਿ ਜਿਹੜੇ 328 ਗੁਰੂ ਗ੍ਰੰਥ ਸਾਹਿਬ ਗਾਇਬ ਹੋਏ, ਇੱਕ ਉਹ, ਤੇ ਨਾਲ ਹੀ ਇਹ ਖਬਰ ਇਸ ਨਾਲ ਵੀ ਜੁੜਦੀ ਹੈ ਕਿਉਂਕਿ ਭਗਵੰਤ ਮਾਨ ਨੂੰ ਜਿਨ੍ਹਾਂ ਮਾਮਲਿਆਂ 'ਚ ਬੁਲਾਇਆ ਜਾ ਰਿਹਾ ਹੈ, ਉਹਨਾਂ ਮਾਮਲਿਆਂ ਦੇ ਵਿੱਚ ਕੀ ਹੈ, ਜਿਹੜੇ ਇਹਨੇ ਆਪਣੇ ਗੋਲਕ ਬਾਰੇ ਜਿਹੜੇ ਇਹਨੇ ਬਿਆਨ ਦਿੱਤੇ ਆ, ਸਟੇਟਮੈਂਟ ਦਿੱਤੀਆਂ, ਉਹਦੇ ਬਾਰੇ ਵੀ ਇਹਨੂੰ ਬੁਲਾਇਆ ਗਿਆ।
ਜੀ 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 ਬੋਲ ਬੋਲਿਆ, ਬਿਲਕੁਲ ਜੀ।
ਪਹਿਲੀ ਗੱਲ ਤਾਂ ਚਰਚਾ ਇਸ ਗੱਲ ਤੇ ਹੋ ਰਹੀ ਸੀ ਕਿ ਭਗਵੰਤ ਸਿੰਘ ਮਾਨ ਜਿਹੜਾ ਹੈਗਾ ਉਹ ਪੂਰਨ ਰੂਪ ਵਿੱਚ ਸਿੱਖ ਨਹੀਂ ਹੈਗਾ, ਉਹਦੀ ਮਤਲਬ ਦਾੜੀ ਵੀ ਕੱਟੀ ਹੋਈ ਹੈ, ਉਹਨੂੰ ਅਸੀਂ ਇਹ ਤਾਂ ਕਹਿ ਸਕਦੇ ਹਾਂ ਕਿ ਉਹ ਸਹਿਜਧਾਰੀ ਸਿੱਖ ਹੈਗਾ, ਲੇਕਿਨ ਹੋਰ ਵੀ ਕਾਫੀ ਸਾਰੇ ਇਲਜ਼ਾਮ ਲਾਉਂਦੇ ਆ ਲੋਕ ਇਸ ਗੱਲ ਦੇ ਉੱਤੇ, ਖਾਸ ਕਰਕੇ ਸਿੱਖਾਂ ਦੇ ਵਿੱਚੋਂ ਇੱਕ ਧੜਾ ਇਸ ਗੱਲ ਦੇ ਉੱਤੇ ਕਹਿ ਰਿਹਾ ਕਿ ਇਹੋ ਜਿਹੇ ਬੰਦੇ ਨੂੰ ਜਿਹੜਾ ਪੂਰਨ ਸਿੱਖ ਨਾ ਹੋਵੇ ਉਹਨੂੰ ਅਕਾਲ ਤਖਤ ਸਾਹਿਬ ਤੇ ਨਹੀਂ ਬੁਲਾਇਆ ਜਾ ਸਕਦਾ।
ਨਹੀਂ ਹੈ ਸਹਿਜਧਾਰੀ, ਬਿਲਕੁਲ ਜੀ। ਜੀ ਨਹੀਂ ਬੁਲਾਇਆ ਜਾ, ਠੀਕ ਹੈ, ਠੀਕ ਹੈ ਜੀ,
ਇਹ ਕਿਉਂ ਬੁਲਾਇਆ, ਪਹਿਲੀ ਵਾਰ ਹੋ ਰਿਹਾ ਹੈ। ਲੇਕਿਨ ਨਾਲ ਇਹ ਗੱਲ ਆਉਂਦੀ ਹੈ ਕਿ ਉਹਨਾਂ ਨੇ ਕਿਹਾ ਜੀ ਅਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਸੈਕਟਰੀਏਟ ਆ ਉਹਦੇ 'ਚ ਬੁਲਾਇਆ ਹੋਇਆ ਹੈ, ਹੁਕਮ ਵੀ ਸੈਕਟਰੀਏਟ 'ਚ ਆਉਂਦਾ ਹੈ।
ਬੁਲਾਇਆ ਜੀ,
ਲੇਕਿਨ ਜਿਹੜੀ ਆਲੋਚਨਾ ਕਰਨ ਵਾਲੇ ਬੰਦੇ ਆ, ਚਰਚਾ ਕਰਨ ਵਾਲੇ ਬੰਦੇ, ਉਹ ਇਹ ਕਹਿੰਦੇ ਆ ਕਿ ਇੱਥੇ ਵੀ ਫਿਰ ਤੁਸੀਂ ਕਿਉਂ ਬੁਲਾਇਆ, ਕਿਉਂਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਸੈਕਟਰੀਏਟ ਹੈ ਉਹ ਵੀ ਅਕਾਲ ਤਖਤ ਸਾਹਿਬ ਦਾ ਇੱਕ ਹਿੱਸਾ ਹੀ ਹੈ।
ਬੁਲਾਇਆ, ਇਹ ਸਹੀ ਹੈ
ਇਹ ਗੱਲ ਜੇ ਚਰਚਾ ਚੱਲ ਰਹੀ ਸੀ ਤੇ ਹੁਣ ਭਗਵੰਤ ਸਿੰਘ ਮਾਨ ਨੇ ਇੱਕ ਨਵੀਂ ਗੱਲ ਕਹਿਤੀ।
ਜੀ।
ਉਹਨੇ ਸਿੰਘ ਸਾਹਿਬ ਨੂੰ ਬੇਨਤੀ ਕਰਤੀ, ਜਿਹੜੇ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੈ ਭਾਈ ਕੁਲਦੀਪ ਸਿੰਘ ਗੜਗੱਜ ਸਾਹਿਬ, ਕਿ ਜੀ ਤੁਸੀਂ ਜਿਹੜਾ ਹੈਗਾ ਨਾ ਇਹਨੂੰ ਜਿਹੜਾ ਬੁਲਾਉਂਗੇ, ਮੈਨੂੰ ਤਾਂ ਬੁਲਾਉਂਗੇ, ਮੈਂ ਆਉਂਗਾ, ਲੇਕਿਨ ਇਹਦੇ ਸੰਬੰਧ ਵਿੱਚ ਤੁਹਾਡੇ ਲਈ ਮੇਰੀ ਇਹ ਬੇਨਤੀ ਹੈ ਕਿ ਤੁਸੀਂ ਇੱਥੇ ਜਿਹੜਾ ਹੈ ਇਹਦਾ ਲਾਈਵ ਕਰਵਾਓ, ਇੱਥੇ ਟੀਵੀ ਚੈਨਲਾਂ ਵਾਲਿਆਂ ਨੂੰ ਬੁਲਾਓ, ਜਿਹੜੇ ਤੁਸੀਂ ਮੈਨੂੰ ਸਵਾਲ ਕਰੋਗੇ ਫਿਰ ਮੈਂ ਤੁਹਾਡੇ ਸਵਾਲਾਂ ਦਾ ਜਵਾਬ ਦੇਵਾਂਗਾ, ਇਹ ਸਾਰਾ ਲਾਈਵ ਹੋਵੇ, ਦੁਨੀਆ ਨੂੰ ਪਤਾ ਲੱਗੇ।
ਜੀ ਜੀ ਜੀ, ਲਾਈਵ ਕਰਾਓ ਜੀ ਜੀ ਜੀ
ਮੇਰੇ ਖਿਆਲ ਮੁਤਾਬਕ ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਖਾਮ ਖਿਆਲੀ ਹੈ, ਕਿਉਂਕਿ ਅਕਾਲ ਤਖਤ ਸਾਹਿਬ ਤੇ ਜਦੋਂ ਕਿਸੇ ਬੰਦੇ ਨੂੰ ਬੁਲਾਇਆ ਜਾਂਦਾ ਨਾ, ਉਸ ਬੰਦੇ ਤੋਂ ਹਾਂ ਜਾਂ ਨਾ ਜਵਾਬ ਲਿਆ ਜਾਂਦਾ।
ਜੀ ਜੀ, ਬਿਲਕੁਲ ਬਿਲਕੁਲ ਜੀ,
ਆਪਾਂ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਪ੍ਰਧਾਨ, ਭਾਵੇਂ ਜਦੋਂ ਪੇਸ਼ ਹੋਇਆ ਉਦੋਂ ਤੱਕ ਉਹ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਇੱਕ ਆਮ ਸਧਾਰਨ ਸਿੱਖ ਵਾਂਗੂ ਪੇਸ਼ ਹੋਇਆ ਸੀ, ਪਰ ਜਦੋਂ ਫਸੀਲ ਦੇ ਸਾਹਮਣੇ ਖੜੋਤਾ ਸੀ ਤੇ ਉਹ ਉੱਥੋਂ ਸਵਾਲ ਆ ਰਹੇ ਸੀ ਸੁਖਬੀਰ ਸਿੰਘ ਬਾਦਲ, ਉਹ ਇਉਂ ਜੀ ਇਉਂ ਜੀ, ਉਹ ਕਹਿੰਦੇ ਨਹੀਂ, ਹਾਂ ਜਾਂ ਨਾ ਗੱਲ ਕਰ, ਹਾਂ ਜਾਂ ਨਾ ਗੱਲ ਕਰ, ਤੇ ਉਹਦੇ ਜੋ ਹਾਂ ਹਾਂ, ਉਹ ਮਤਲਬ ਬੰਦਾ ਇੰਨਾ ਉੱਥੇ ਜਾ ਕੇ ਭੁੰਮੱਤਰ ਜਾਂਦਾ ਹੈ ਕਿ ਉੱਥੇ ਜਾ ਕੇ ਬੰਦਾ ਇੱਧਰ ਆਸੇ ਪਾਸੇ ਕੁਝ ਸੋਚ ਹੀ ਨਹੀਂ ਸਕਦਾ, ਉਹਨੂੰ ਹਾਂ ਜਾਂ ਨਾ 'ਚ ਹੀ ਜਵਾਬ ਦੇਣਾ ਪੈਂਦਾ ਹੈ।
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ ਜੀ ਜੀ, ਬਿਲਕੁਲ ਜੀ। ਦੂਜੀ ਗੱਲ ਦਾ ਜੀ, ਬਿਲਕੁਲ ਜੀ, ਬਿਲਕੁਲ ਜੀ।
ਇਹ ਰਵਾਇਤ ਨਹੀਂ ਕਿ ਅਕਾਲ ਤਖਤ ਸਾਹਿਬ ਦੇ ਉੱਤੋਂ ਜਿਸ ਬੰਦੇ ਨੂੰ ਤਲਬ ਕੀਤਾ ਜਾਂਦਾ ਹੈ, ਚਾਹੇ ਉਹਨੂੰ ਸੈਕਟਰੀਏਟ 'ਚ ਵੀ ਬੁਲਾਇਆ ਜਾਵੇ, ਉਹ ਜਿਹੜੀਆਂ ਗੱਲਾਂ ਕਰਨੀਆਂ ਉਹਦੇ ਨਾਲ, ਜਿਹੜੇ ਉਹਨੂੰ ਸਵਾਲ ਕਰਨੇ ਆ, ਜਿਹੜੇ ਉਹ ਤੋਂ ਜਵਾਬ ਲੈਣੇ ਆ, ਇਹਨਾਂ ਜਵਾਬਾਂ ਨੂੰ ਜਨਤਕ ਕਰਨ ਦੀ ਰਵਾਇਤ ਹੈ ਨਹੀਂ।
ਜੀ।
ਮੇਰੇ ਖਿਆਲ ਮੁਤਾਬਕ, ਕਿਉਂਕਿ ਭਗਵੰਤ ਸਿੰਘ ਮਾਨ ਪਹਿਲਾਂ ਕਹਿ ਚੁੱਕੇ ਹੈ ਕਿ ਜੀ ਮੈਨੂੰ ਬੁਲਾਉਣ ਤਾਂ ਸਹੀ, ਮੈਂ ਦੇਊਂ ਹਰ ਗੱਲ ਦਾ ਜਵਾਬ, ਮੈਂ ਕਰੂੰ ਹਿਸਾਬ ਕਿਤਾਬ। ਉਹ ਮਤਲਬ ਇੰਨੇ ਅਗਰੈਸਿਵ ਹੋ ਕੇ ਬੋਲਦੇ ਸੀ ਕਿ ਜਥੇਦਾਰ ਦੀ ਕੀ ਪਹੁੰਚ ਆ, ਮੇਰੇ ਮੂਹਰੇ ਅੜ ਜੇ, ਮੇਰੇ ਕੋਲ ਇੰਨੀ ਦਲੀਲਬਾਜ਼ੀ ਹੈ ਕਿ ਉਹ ਮੇਰੇ ਮੂਹਰੇ ਖੜ ਹੀ ਨਹੀਂ ਸਕਦੇ।
ਮੇਰੇ ਮੂਹਰੇ ਅੜ ਜੇ,
ਹੁਣ ਮੇਰਾ ਖਿਆਲ ਉਹਨਾਂ ਨੂੰ ਅਹਿਸਾਸ ਹੋਇਆ ਕਿ ਦਲੀਲਬਾਜ਼ੀ ਮੇਰੀ ਤਾਂ ਅੰਦਰੇ ਅੰਦਰ ਹੀ ਰਹਿ ਜੂਗੀ ਤੇ ਮੇਰੀ ਬਾਹਰ ਆਉਣੀ ਨਹੀਂ।
ਅੰਦਰ ਹੀ ਅੰਦਰ ਹੀ ਰਹਿ ਜੂ, ਬਿਲਕੁਲ ਜੀ।
ਹੁਣ ਉਹਨਾਂ ਨੇ ਇਹ ਕੰਡੀਸ਼ਨ ਲਾਤੀ ਜਾਂ ਕੰਡੀਸ਼ਨ ਲਈ ਡਿਮਾਂਡ ਕੀਤੀ ਹੈ ਕਿ ਇਹ ਕੀਤਾ ਜਾਵੇ। ਮੇਰੇ ਖਿਆਲ ਮੁਤਾਬਕ ਇਹ ਹੋਣੀ ਨਹੀਂ ਤੇ ਅਕਾਲ ਤਖਤ ਸਾਹਿਬ ਨਾ ਇਹ ਕਰੇ। ਤੇ ਮੇਰੇ ਖਿਆਲ ਮੁਤਾਬਕ ਜਿਹੜਾ ਉਹਨੇ ਸਵਾਲ ਖੜਾ ਕੀਤਾ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸ਼ਾਇਦ ਇਹਦਾ ਜਵਾਬ ਦੇਣਾ ਵੀ ਮੁਨਾਸਿਬ ਨਾ ਸਮਝਣ।
ਨਾ ਸਮਝਣ, ਬਿਲਕੁਲ।
ਤਾਂ ਉਦੋਂ ਬਾਅਦ ਹੁਣ ਦੇਖਣਾ ਕਿ ਭਗਵੰਤ ਸਿੰਘ ਮਾਨ ਦਾ ਅਗਲਾ ਜਿਹੜਾ ਹੈਗਾ ਸਟੈਪ ਕੀ ਹੋਊਗਾ।
ਜੀ।
ਕੀ ਉਹ ਇਹ ਜੇ ਇਹ ਉਹਨਾਂ ਦੀ ਇਹ ਸ਼ਰਤ ਪ੍ਰਵਾਨ ਨਹੀਂ ਹੁੰਦੀ, ਫਿਰ ਕੀ ਉਹ ਜਾਣਗੇ ਜਾਂ ਉਹ ਇਨਕਾਰ ਕਰਨਗੇ?
ਨਹੀਂ ਹੁੰਦੀ, ਬਿਲਕੁਲ ਜੀ,
ਇਹ ਇੱਕ ਵੱਡਾ ਸਵਾਲ ਹੈ, ਦੇਖਣਾ ਆਉਣ ਵਾਲੇ ਦਿਨਾਂ 'ਚ। ਇਹ ਅਸਲ ਦੇ ਵਿੱਚ ਗੱਲ ਕੀ ਹੈ ਨਾ ਕਿ ਜਦੋਂ ਸੈਕੂਲਰ ਸਟੇਟ, ਸੈਕੂਲਰ ਸਟੇਟ ਦਾ ਮੁੱਖ ਮੰਤਰੀ ਸੈਕੂਲਰ ਹੁੰਦਾ ਹੈ, ਉਹਦਾ ਧਰਮ ਦੇ ਨਾਲ ਕੋਈ ਲਾਗਾ ਦੇਗਾ ਨਹੀਂ ਹੁੰਦਾ।
ਜੀ, ਜੀ, ਲਾਗਾ ਦੋਗਾ ਨਹੀਂ, ਬਿਲਕੁਲ।
ਉਹ ਧਾਰਮਿਕ ਮਾਮਲਿਆਂ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਕਰਨੀ ਹੈ, ਕਿਉਂਕਿ ਬਾਕੀ ਦਾ ਚਲੋ ਜਿਹੜੀ 328 ਸਰੂਪਾਂ ਵਾਲੀ ਗੱਲ ਹੈ, FIR ਦਰਜ ਕੀਤੀ ਜਾ ਸਕਦੀ ਹੈ।
ਜੀ।
ਇਹ ਪਹਿਲਾਂ ਵੀ ਉਹਨਾਂ ਦਾ ਇੱਕ ਮਤਾ ਪਾਇਆ ਹੋਇਆ ਹੈ, ਬਾਅਦ ਦੇ ਵਿੱਚ ਉਹ ਮਤਾ ਭਾਵੇਂ ਰੱਦ ਕਰਤਾ ਸੀ ਉਹਨੂੰ, ਉਹਨਾਂ ਨੇ ਇੱਕ ਹੋਰ ਮਤਾ ਪਾ ਕੇ ਕਹਿਤਾ ਸੀ ਇਹਦੀ ਲੋੜ ਨਹੀਂ, ਸ਼੍ਰੋਮਣੀ ਕਮੇਟੀ ਆਪਣੇ ਆਪ ਸਾਰਾ ਕੁਝ ਕਰੂਗੀ। ਲੇਕਿਨ ਸਵਾਲ ਇਹ ਪੈਦਾ ਹੁੰਦਾ ਹੈ ਕਿ ਧਰਮ ਦੇ ਮਾਮਲੇ ਦੇ ਵਿੱਚ ਮੁੱਖ ਮੰਤਰੀ ਨੂੰ ਤਾਂ ਕੋਈ ਕਿੰਤੂ ਪਰੰਤੂ ਕਹਿਣ ਦੀ ਲੋੜ ਹੀ ਨਹੀਂ ਸੀ।
ਲੋੜ ਹੀ ਨਹੀਂ ਹੈ, ਬਿਲਕੁਲ।
ਉਹਨਾਂ ਨੇ ਭਾਰਤੀ ਸੰਵਿਧਾਨ ਦੀ ਸਹੁੰ ਚੁੱਕੀ ਹੋਈ ਹੈ।
ਸਹੁੰ ਚੁੱਕੀ ਹੈ।
ਭਾਰਤੀ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਕਿ ਭਾਰਤ ਇੱਕ ਸੈਕੂਲਰ ਦੇਸ਼ ਹੈ, ਜਿਹੜਾ ਧਰਮ ਨਿਰਪੱਖ ਦੇਸ਼ ਹੈ।
ਸੈਕੂਲਰ ਦੇਸ਼, ਬਿਲਕੁਲ।
ਧਰਮ ਨਿਰਪੱਖ ਸਟੇਟ ਦਾ, ਪਰ ਧਰਮ ਨਿਰਪੱਖ ਦੇਸ਼ ਦੀ ਕਿਸੇ ਸਟੇਟ ਦਾ ਮੁੱਖ ਮੰਤਰੀ ਹੈ ਜਿਹੜਾ, ਉਹ ਜੇ ਧਾਰਮਿਕ ਮਾਮਲਿਆਂ 'ਚ ਦਖਲ ਦੇਊਗਾ ਤਾਂ ਮੇਰੇ ਖਿਆਲ ਮੁਤਾਬਕ ਕੁਝ ਫਾਇਦਾ ਕੋਈ ਨਹੀਂ ਹੁੰਦਾ, ਨੁਕਸਾਨ ਹੀ ਹੁੰਦਾ।
ਜੀ, ਨੁਕਸਾਨ ਹੀ ਹੁੰਦਾ, ਬਿਲਕੁਲ।
ਇਹਨਾਂ ਮਾਮਲਿਆਂ 'ਚ ਮੁੱਖ ਮੰਤਰੀ ਨੂੰ ਧਰਮ ਕਾਨੂੰਨ ਦੇ ਮਾਮਲੇ ਤੋਂ ਦੂਰ ਰਹਿਣਾ ਚਾਹੀਦਾ, ਉਹ ਲੋਕਾਂ ਨੂੰ ਚੰਗਾ ਸ਼ਾਸਨ ਦੇਵੇ, ਚੰਗਾ ਪ੍ਰਸ਼ਾਸਨ ਦੇਵੇ, ਜਿਹੜੀ ਸਮੇਂ ਦੀ ਲੋੜ ਹੈ।
ਜ਼ਰੂਰ ਪ੍ਰਸ਼ਾਸਨ ਲੋੜ ਹੈ।
ਜੀ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ, ਤੁਹਾਨੂੰ ਦਿਓ ਇਜਾਜ਼ਤ ਜੀ। ਹੁਣ ਸਾਡਾ ਜਿਹੜਾ ਫੇਸਬੁੱਕ ਪੇਜ ਹੈ ਬਖਤੌਰ ਢਿੱਲੋਂ ਤੇ YouTube channel ਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਆ ਕਰੋ। ਇਜਾਜ਼ਤ ਦਿਓ, ਫਤਿਹ ਬੁਲਾਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਸਤਿ ਸ੍ਰੀ ਅਕਾਲ।